ਜਿਸ ਤਰ੍ਹਾਂ ਜ਼ਿਕਰ ਕੀਤਾ ਕਿ ਅਨੰਦਪੁਰ ਸਾਹਿਬ ਵਿਖੇ ਅੱਜ ਸੰਗਤਾਂ ਨੂੰ ਸੰਬੋਧਨ ਕੀਤਾ ਗਿਆ, ਸੰਦੇਸ਼ ਦਿੱਤਾ ਗਿਆ ਕੌਮ ਦੇ ਨਾਮ ਤੇ ਨਵੇਂ ਜਥੇਦਾਰ ਸਾਹਿਬ ਦੇ ਵੱਲੋਂ। ਕੀ ਕੁਝ ਉਹਨਾਂ ਦੇ ਸੰਦੇਸ਼ ਦੇ ਵਿੱਚ ਖਾਸ ਸੀ, ਕੀ ਕੁਝ ਉਹਨਾਂ ਨੇ ਸਲਾਹ ਮਸ਼ਵਰਾ ਜਿਹੜਾ ਦਿੱਤਾ ਹੈ ਜਾਂ ਹੁਕਮ ਸੁਣਾਏ ਨੇ ਜਾਂ ਪੰਜਾਬ ਦੇ ਕਿਸੇ ਮੁੱਦੇ ਤੇ ਗੱਲ ਕੀਤੀ ਹੋਵੇ, ਕੀ ਕੁਝ ਕਹਿਣਾ ਉਹਨਾਂ ਦਾ?
ਗੜਗੱਜ ਸਾਹਿਬ ਨੇ ਕਿਹਾ ਕਿ ਪੰਥਕ ਏਕੇ ਦੇ ਨਾਲ ਹੀ, ਚਾਹੇ ਆਪਾਂ ਰਾਜਨੀਤੀ ਦੀ ਗੱਲ ਕਰਦੇ ਹਾਂ, ਚਾਹੇ ਆਰਥਿਕਤਾ ਦੀ ਗੱਲ ਕਰਦੇ ਹਾਂ, ਚਾਹੇ ਸਮਾਜ ਦੀ ਗੱਲ ਕਰਦੇ ਹਾਂ, ਪੰਥਕ ਏਕੇ ਨਾਲ ਹੀ ਸਭ ਕੁਝ ਹਾਸਲ ਕੀਤਾ ਜਾਂਦਾ ਹੈ। ਵੰਡੀਆਂ ਪਾ ਕੇ ਜਿਹੜਾ ਹੈਗਾ ਕੁਝ ਹਾਸਲ ਨਹੀਂ ਕੀਤਾ ਜਾ ਸਕਦਾ। ਪੰਥਕ ਏਕੇ ਦੀ ਗੱਲ ਕੀਤੀ ਹੈ ਕਿ ਪੰਥਕ ਏਕਾ ਹੋਣਾ ਚਾਹੀਦਾ। ਬਿਲਕੁਲ ਸਿੰਘ ਸਾਹਿਬ ਸਹੀ ਫਰਮਾ ਰਹੇ ਹੈ, ਪਰ ਪੰਥਕ ਏਕਾ ਹੀ ਤਾਂ ਇਸ ਵੇਲੇ ਸਭ ਤੋਂ ਵੱਡਾ ਬਖੇੜੇ ਦਾ ਕਾਰਨ ਬਣਿਆ ਹੋਇਆ, ਜਿਹਦੀ ਵਜ੍ਹਾ ਕਰਕੇ ਸਾਰਾ ਬਖੇੜਾ ਪਿਆ। ਅਕਾਲ ਤਖਤ ਦੀ ਫਸੀਲ ਤੋਂ ਜਿਹੜੇ ਪਹਿਲੇ ਜਥੇਦਾਰ ਸੀ ਅਕਾਲ ਤਖਤ ਸਾਹਿਬ ਦੇ, ਉਹਨਾਂ ਨੇ ਵੀ ਪੰਥਕ ਏਕੇ ਨੂੰ ਲੈ ਕੇ ਹੀ ਇਹ ਸਾਰਾ ਮਾਮਲਾ ਸ਼ੁਰੂਆਤ ਕੀਤੀ ਸੀ। ਤੇ ਜਦੋਂ ਹੁਣ ਨਵੇਂ ਜਥੇਦਾਰ ਨੇ ਜ਼ਿੰਮੇਵਾਰੀ ਸੰਭਾਲੀ ਹੈ ਤਾਂ ਉਦੋਂ ਤੱਕ ਪੰਥਕ ਏਕਾ ਬਿਲਕੁਲ ਖੇਰੂ ਖੇਰੂ ਹੋ ਚੁੱਕਾ ਹੈ। ਜੋ ਗੜਗੱਜ ਸਾਹਿਬ ਨੇ ਕਿਹਾ ਪੰਥਕ ਏਕੇ ਬਾਰੇ, ਉਹ ਬਿਲਕੁਲ ਵਾਜਬ ਹੈ। ਇੱਕ ਸਿੰਘ ਸਾਹਿਬ ਦੇ ਤੌਰ ਤੇ ਜੋ ਉਹਨਾਂ ਨੂੰ ਜ਼ਿੰਮੇਵਾਰੀ, ਸੇਵਾ ਨਿਭਾਉਣ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ, ਉਹਨਾਂ ਨੇ ਵਾਕਈ ਗੱਲ ਕਹੀ ਹੈ ਕਿ ਏਕਾ ਹੋਏਗਾ ਤਾਂ ਬਹੁਤ ਕੁਝ ਹਾਸਲ ਕੀਤਾ ਜਾ ਸਕਦਾ ਹੈ।
ਸੰਗਤ ਦਾ ਇਹ ਵੀ ਕਹਿਣਾ ਹੈ, ਕਹਿੰਦੇ ਸਾਨੂੰ ਇਸ ਚੀਜ਼ ਤੇ ਇਤਰਾਜ਼ ਨਹੀਂ ਹੈ ਕਿ ਜਥੇਦਾਰ ਸਾਹਿਬ ਨੇ ਜਿਹੜੇ ਉਹ ਗੜਗੱਜ ਬਣੇ ਨੇ। ਕਹਿੰਦੇ ਜੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਗਿਆਨੀ ਰਘਬੀਰ ਸਿੰਘ ਹੁਣੀ ਰਿਟਾਇਰਡ ਹੋ ਜਾਂਦੇ, ਜਿਨ੍ਹਾਂ ਨੂੰ ਆਪਾਂ ਪੰਜਾਬੀ 'ਚ ਚਲੋ ਇੰਗਲਿਸ਼ 'ਚ ਰਿਟਾਇਰਡ ਕਹਿ ਦਿੰਦੇ ਆ, ਜਦੋਂ ਸੇਵਾ ਮੁਕਤ ਹੋ ਜਾਂਦੇ, ਕਹਿੰਦੇ ਜੇ ਉਦੋਂ ਬਣ ਜਾਂਦੇ ਸਾਨੂੰ ਕੋਈ ਇਤਰਾਜ਼ ਨਹੀਂ ਸੀ, ਪਰ ਜਿਸ ਤਰ੍ਹਾਂ ਉਹਨਾਂ ਨੂੰ ਅਹੁਦੇ ਤੋਂ ਉਤਾਰ ਕੇ ਬਣਾਇਆ ਗਿਆ, ਕਹਿੰਦੇ ਉਸ ਤੇ ਜ਼ਿਆਦਾ ਇਤਰਾਜ਼ ਹੈ।
ਸੇਵਾ ਮੁਕਤ ਹੋ ਜਾਂਦੇ, ਇਹ ਜਿਹੜੀਆਂ ਅਹੁਦੇਦਾਰੀਆਂ ਸਿੰਘ ਸਾਹਿਬਾਂ ਨੂੰ ਹਟਾਇਆ ਗਿਆ, ਹਟਾਉਣ ਦੇ ਢੰਗ ਤਰੀਕੇ ਤੇ ਹੀ ਵਿਵਾਦ ਖੜਾ ਹੋਇਆ। ਨਾ ਲਾਉਣ ਦੇ 'ਚ ਕੋਈ ਫੈਸਲਾ ਲਿਆ ਤੇ ਨਾ ਲਾਉਣ ਦੇ 'ਚ ਕੋਈ ਫੈਸਲਾ ਲਿਆ। ਜਿਹੜੀ ਸ਼ਕਤੀ ਜਾਂ ਜਿਹੜੀ ਧਿਰ ਜਥੇਬੰਦੀ ਲਾਉਣ ਤੇ ਹਟਾਉਣ ਦਾ ਫੈਸਲਾ ਕਰਦੀ ਹੈ, ਫੈਸਲੇ ਤਾਂ ਉਹਨਾਂ ਨੇ ਲਏ ਆ।
ਜੀ।
ਇਹ ਨਹੀਂ ਹੈਗਾ ਕਿ akalidal ਦੀ ਲੀਡਰਸ਼ਿਪ ਨੂੰ ਕੋਈ ਪ੍ਰਵਾਨ ਹੈ ਤਾਂ ਉਹਨਾਂ ਦੀ ਨਿਯੁਕਤੀ ਹੋ ਜੇ, ਨਹੀਂ ਪ੍ਰਵਾਨ ਹੈ ਤਾਂ ਉਹਨੂੰ ਹਟਾ ਦਿੱਤਾ ਜਾਵੇ।
ਪੰਥ ਦੇ ਨਾਤੇ ਤਾਂ ਗੱਲ ਕੀਤੀ ਕੀਤੀ, ਸੁਨੇਹਾ ਦਿੱਤਾ ਤੇ ਨਾਲ ਨਾਲ ਉਹਨਾਂ ਨੇ ਸੂਬੇ ਦੇ ਵਿੱਚ ਵੱਧ ਰਹੇ ਜੋ ਨਸ਼ਿਆਂ ਦਾ ਰੁਝਾਨ ਹੈ ਜਾਂ ਜਿਸ ਤਰ੍ਹਾਂ ਦਾ ਇਸ ਵਾਰ ਵਰਤਾਂਤ ਬਣਿਆ ਹੋਇਆ ਹੈ, ਘਰ ਢਾਏ ਜਾ ਰਹੇ ਨੇ, ਉਸ ਦੇ ਉੱਪਰ ਵੀ ਕਾਫੀ ਕੁਝ ਉਹਨਾਂ ਨੇ ਸਾਂਝਾ ਕੀਤਾ।
ਸਿੰਘ ਸਾਹਿਬ ਵੱਲੋਂ ਨਸ਼ਿਆਂ ਦੇ ਮਾਮਲੇ ਤੇ ਬੜਾ ਖੁੱਲ੍ਹ ਕੇ ਗੱਲ ਕੀਤੀ ਗਈ ਹੈ, ਬੜਾ ਚੰਗਾ ਸੁਨੇਹਾ ਦਿੱਤਾ ਹੈ। ਧਾਰਮਿਕ ਅਦਾਰੇ ਵੱਲੋਂ, ਧਾਰਮਿਕ ਸੰਸਥਾ ਵੱਲੋਂ, ਜਥੇਦਾਰ ਸਾਹਿਬ ਵੱਲੋਂ ਇੱਦਾਂ ਦਾ ਸੁਨੇਹਾ ਦਿੱਤੇ ਜਾਣਾ ਆਪਣੇ ਆਪ 'ਚ ਬੜੀ ਅਹਿਮੀਅਤ ਹੈ।
ਹੁਣ ਇੱਕ ਪਾਸੇ ਆਪਾਂ ਦੋ ਪਹਿਲੂ, ਇੱਕ ਪਾਸੇ ਤਾਂ ਸਰਕਾਰ ਇਸ ਦੇ ਖਿਲਾਫ ਇਹਨਾਂ ਦਿਨਾਂ 'ਚ ਲੱਗੀ ਵੀ ਹੈ ਨਸ਼ਿਆਂ ਵਿਰੁੱਧ ਜੰਗ ਦੇ ਵਿੱਚ, ਦੂਜੇ ਪਾਸੇ ਐਨ ਇਸ ਮੌਕੇ ਦੇ ਉੱਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਫਸੀਲ ਤੋਂ ਕਹਿ ਲਈਏ, ਉਸ ਸਥਾਨ ਤੋਂ ਕਹਿ ਲਈਏ, ਜਿਹੜਾ ਹੈਗਾ ਗੜਗੱਜ ਸਾਹਿਬ ਨੇ ਸੁਨੇਹਾ ਦਿੱਤਾ ਕਿ ਨਸ਼ਿਆਂ ਦੇ ਖਿਲਾਫ ਸਾਨੂੰ ਜਿਹੜਾ ਲੜਾਈ ਲੜਨ ਦੀ ਲੋੜ ਹੈ।
ਅਧਿਆਪਕਾਂ ਤੇ ਬਹੁਤ ਜ਼ੋਰ ਦਿੱਤਾ ਜਾਂਦਾ, ਸਿੱਖਿਆ ਨੂੰ ਸੁਧਾਰਨ ਲਈ ਬੜਾ ਜ਼ੋਰ ਦਿੱਤਾ ਗਿਆ। ਵੱਖ-ਵੱਖ ਥਾਵਾਂ ਦੇ ਉੱਪਰ ਅਧਿਆਪਕ ਭੇਜੇ ਗਏ ਨੇ ਟ੍ਰੇਨਿੰਗ ਦੇ ਲਈ ਤਾਂ ਕਿ ਅਸੀਂ ਵਿਕਸਿਤ ਦੇਸ਼ਾਂ ਦੇ ਸਿੱਖਿਆ ਪ੍ਰਣਾਲੀ ਨੂੰ ਸਮਝ ਸਕੀਏ ਤੇ ਉਸ ਨੂੰ ਵੀ ਇੱਥੇ ਲਾਗੂ ਕਰ ਸਕੀਏ।
ਬਿਲਕੁਲ, ਇਹ ਵੱਡਾ ਸਵਾਲ ਹੈ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ। ਦੇਖੋ, ਆਪਾਂ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਦੇ ਜਿਹੜੇ ਵੱਡੇ ਏਜੰਡੇ ਹੈ ਤੇ ਉਹਨਾਂ ਦੀ ਗੱਲ ਕਰੀਏ ਤਾਂ ਦੋ ਵੱਡੇ ਏਜੰਡਿਆਂ ਦੇ ਉੱਤੇ ਸਰਕਾਰ ਇਸ ਵੇਲੇ ਕੰਮ ਕਰ ਰਹੀ ਹੈ। ਇੱਕ ਸਿਹਤ ਮਿਸ਼ਨ ਦੀ ਗੱਲ ਹੈ, ਦੂਜਾ ਸਿੱਖਿਆ ਮਿਸ਼ਨ ਦੀ ਗੱਲ ਆ। ਜੋ ਸਿੱਖਿਅਤ ਹੋਣਗੇ, ਬਾਹਰੋਂ ਚੰਗੀ ਜਾਣਕਾਰੀ ਲੈ ਕੇ ਆਉਣਗੇ ਤਾਂ ਚੰਗੇ ਨਤੀਜੇ। ਅੱਜ ਵੀ ਹੁਣ ਆਪਾਂ ਫਿਨਲੈਂਡ ਦਾ ਜ਼ਿਕਰ ਕਰ ਰਹੇ ਹਾਂ, ਉੱਥੇ ਜਿੱਦਾਂ ਜਾ ਰਿਹਾ ਅਧਿਆਪਕਾਂ ਦਾ ਇੱਕ ਵਫਦ ਦੇ ਪ੍ਰਿੰਸੀਪਲ ਵੀ ਹੈ, ਅਧਿਆਪਕ ਹੀ ਹੈ, ਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਸਿੱਖਿਆ ਮੰਤਰੀ ਦੋਨਾਂ ਵੱਲੋਂ ਜਿਹੜੀ ਹੈਗੀ ਹੈ ਉਸ ਜਥੇ ਨੂੰ ਤੋਰਿਆ ਗਿਆ, ਵਫਦ ਨੂੰ ਤੋਰਿਆ ਗਿਆ। ਇੱਥੋਂ ਵੀ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਕਿੰਨੀ ਦਿਲਚਸਪੀ ਹੈ ਸਿੱਖਿਆ ਦੇ ਖੇਤਰ ਦੇ ਅੰਦਰ।
ਸੈਂਟਰ ਗਵਰਨਮੈਂਟ ਹੈ ਜਿਹੜੀ ਉਹ ਕਿਸੇ ਹੋਰ ਪਲਾਨ ਨਾਲ ਚੱਲ ਰਹੀ ਹੈ। ਕਹਿੰਦੇ ਕਿ ਜਿੰਨੀ ਤੁਹਾਡੀ ਪੋਪੂਲੇਸ਼ਨ ਉਨੀਆਂ ਹੀ ਤੁਹਾਡੇ ਕੋਲੇ ਲੋਕ ਸਭਾ ਦੀਆਂ ਸੀਟਾਂ ਹੋਣਗੀਆਂ। ਇਹ ਕੀ ਲੱਗਦਾ ਤੁਹਾਨੂੰ ਕਿ ਇਹ ਜੋ ਪੂਰੀ ਇੱਕ ਪਲਾਨ ਕੀਤਾ ਜਾ ਰਿਹਾ ਸੈਂਟਰ ਦੇ ਵੱਲੋਂ ਤੇ ਖਾਸ ਕਰਕੇ ਕਹਿੰਦੇ ਜਿਹੜੇ ਨਾਨ ਭਾਜਪਾਈ ਸੂਬੇ ਨੇ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ?
ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਫੇਰ ਇਸ ਗੱਲ ਨੂੰ ਆਪਣੀ ਨੂੰ ਕਿਹਾ ਕਿ ਜੋ ਕੇਂਦਰ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਹੱਦਬੰਦੀ ਜਿਹੜੀ ਹੁਣ ਨਵੀਂ ਪਾਰਲੀਮੈਂਟ ਸਿਸਟਮ ਜਿਹੜਾ ਬਣੇਗਾ, ਪਾਰਲੀਮੈਂਟ ਦੀਆਂ ਸੀਟਾਂ ਨਵੇਂ ਸਿਰੇ ਤੋਂ ਵਿਉਂਤੀਆਂ ਜਾਣਗੀਆਂ। ਸੋ ਪੰਜਾਬ ਕਹਿ ਰਿਹਾ ਹੈ ਕਿ ਗਿਣੀ ਮਿਥੀ ਸਾਜ਼ਿਸ਼ ਹੈ ਕੇਂਦਰ ਸਰਕਾਰ ਦੀ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਅੱਜ ਵਿਚਾਰ ਚਰਚਾ ਕਰਾਂਗੇ ਕੁਝ ਉੱਭਰਦੇ ਮੁੱਦਿਆਂ ਦੇ ਉੱਪਰ, ਜਿਸ ਵਿੱਚ ਸਭ ਤੋਂ ਵੱਡਾ ਮੁੱਦਾ ਹੈ ਜਥੇਦਾਰ ਸਾਹਿਬਾਨ ਦਾ। ਨਵੇਂ ਜਥੇਦਾਰ ਸਾਹਿਬ ਦੀ ਨਿਯੁਕਤੀ ਤੇ ਕਈ ਤਰ੍ਹਾਂ ਦੇ ਸਵਾਲ ਤੇ ਅੱਜ ਅਨੰਦਪੁਰ ਸਾਹਿਬ ਵਿਖੇ ਸੰਗਤਾਂ ਦੇ ਨਾਮ ਤੇ ਸੰਦੇਸ਼, ਜਥੇਦਾਰ ਸਾਹਿਬ ਦਾ ਸੰਬੋਧਨ ਤੇ ਹੋਰ ਵੱਖ-ਵੱਖ ਵਿਸ਼ੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਮਿਹਰਬਾਨੀ ਪ੍ਰਭ, ਤੁਹਾਨੂੰ ਤੇ ਦਰਸ਼ਕਾਂ ਨੂੰ ਬੜੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ।
ਜੀ।
ਅਹਿਮ ਮੁੱਦਾ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ, ਆਪਾਂ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ 'ਚ, ਲਾਓ ਸਵਾਲ।
ਜੀ ਸਿੱਧੂ ਸਾਹਿਬ, ਜਿਸ ਤਰ੍ਹਾਂ ਜ਼ਿਕਰ ਕੀਤਾ ਹੈ ਕਿ ਅਨੰਦਪੁਰ ਸਾਹਿਬ ਵਿਖੇ ਅੱਜ ਸੰਗਤਾਂ ਨੂੰ ਸੰਬੋਧਨ ਕੀਤਾ ਗਿਆ, ਸੰਦੇਸ਼ ਦਿੱਤਾ ਗਿਆ ਕੌਮ ਦੇ ਨਾਮ ਤੇ ਨਵੇਂ ਜਥੇਦਾਰ ਸਾਹਿਬ ਦੇ ਵੱਲੋਂ, ਕੀ ਕੁਝ ਉਹਨਾਂ ਦੇ ਸੰਦੇਸ਼ ਦੇ ਵਿੱਚ ਖਾਸ ਸੀ, ਕੀ ਕੁਝ ਉਹਨਾਂ ਨੇ ਸਲਾਹ ਮਸ਼ਵਰਾ ਜਿਹੜਾ ਦਿੱਤਾ ਹੈ ਜਾਂ ਹੁਕਮ ਸੁਣਾਏ ਨੇ ਜਾਂ ਪੰਜਾਬ ਦੇ ਕਿਸੇ ਮੁੱਦੇ ਤੇ ਗੱਲ ਕੀਤੀ ਹੋਵੇ, ਕੀ ਕੁਝ ਕਹਿਣਾ ਉਹਨਾਂ ਦਾ?
ਬਿਲਕੁਲ, ਅਕਾਲ ਤਖਤ ਸਾਹਿਬ ਦੇ ਜਥੇਦਾਰ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਦਾ ਸੁਨੇਹਾ ਇਸ ਕਰਕੇ ਵੀ ਅਹਿਮ ਹੈ। ਇੱਕ ਤਾਂ ਉਹਨਾਂ ਨੇ ਜਥੇਦਾਰ ਦੇ ਤੌਰ ਤੇ ਪਹਿਲਾ ਸੁਨੇਹਾ ਹੋਲਾ ਮਹੱਲਾ ਦਾ ਜਿਹੜਾ ਮੌਕਾ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਦਿੱਤਾ ਹੈ, ਉਹਦੀ ਅਹਿਮੀਅਤ ਆਪਣੇ ਤੌਰ ਤੇ ਹੈ ਹੀ ਹੈ। ਦੂਜੀ ਅਹਿਮੀਅਤ ਇਸ ਕਰਕੇ ਵੀ ਹੈ ਕਿ ਇੱਕ ਪਾਸੇ ਜਥੇਦਾਰ ਸਾਹਿਬ ਸੁਨੇਹਾ ਦੇ ਰਹੇ, ਸੰਦੇਸ਼ਾ ਦੇ ਰਹੇ ਕੌਮ ਦੇ ਨਾਮ, ਦੂਜੇ ਪਾਸੇ ਉਹਨਾਂ ਦੀ ਨਿਯੁਕਤੀ ਤੇ ਜਿਹੜੇ ਸਵਾਲ ਉਠਾ ਰਹੇ ਆ, ਉਹ ਵੀ ਲਗਾਤਾਰ ਆਪਣੇ ਫੈਸਲਿਆਂ ਉੱਤੇ ਕਾਇਮ ਹੈ ਕਿ ਮੰਨਣ ਤੋਂ ਇਨਕਾਰੀ ਕਰ ਰਹੇ ਆ ਜਥੇਦਾਰੀ ਨੂੰ। ਸੋ ਇਹਨਾਂ ਸਾਰੇ ਮਾਮਲਿਆਂ ਦੇ ਚੱਲਦਿਆਂ ਜੋ ਸਿੰਘ ਸਾਹਿਬ ਨੇ ਸੰਦੇਹਾ ਦਿੱਤਾ, ਉਹ ਸੁਨੇਹਾ ਬੜਾ ਅਹਿਮ ਹੈ। ਆਪਾਂ ਸੁਨੇਹੇ ਦਾ ਜ਼ਿਕਰ ਕਰਦੇ ਹਾਂ। ਦੇਖੋ, ਉਹਨਾਂ ਨੇ ਸਭ ਤੋਂ ਵੱਡੀ ਗੱਲ ਜਿੱਦਾਂ ਆਪਾਂ ਸ਼ੁਰੂ ਕੀਤੀ ਹੈ ਗੱਲ, ਉਹ ਆ ਕਿ ਪੰਥਕ ਏਕੇ ਦੀ ਗੱਲ। ਗੜਗੱਜ ਸਾਹਿਬ ਨੇ ਕਿਹਾ ਕਿ ਪੰਥਕ ਏਕੇ ਦੇ ਨਾਲ ਹੀ, ਚਾਹੇ ਆਪਾਂ ਰਾਜਨੀਤੀ ਦੀ ਗੱਲ ਕਰਦੇ ਹਾਂ, ਚਾਹੇ ਆਰਥਿਕਤਾ ਦੀ ਗੱਲ ਕਰਦੇ ਹਾਂ, ਚਾਹੇ ਸਮਾਜ ਦੀ ਗੱਲ ਕਰਦੇ ਹਾਂ, ਪੰਥਕ ਏਕੇ ਨਾਲ ਹੀ ਸਭ ਕੁਝ ਹਾਸਲ ਕੀਤਾ ਜਾਂਦਾ ਹੈ। ਵੰਡੀਆਂ ਪਾ ਕੇ ਜਿਹੜਾ ਹੈਗਾ ਕੁਝ ਹਾਸਲ ਨਹੀਂ ਕੀਤਾ ਜਾ ਸਕਦਾ।
ਜੀ।
ਬੜਾ ਉਹਨਾਂ ਨੇ ਭਾਵੁਕ ਹੋ ਕੇ ਆਪਣੇ ਅੰਦਾਜ਼ ਦੇ ਨਾਲ, ਦੇਖੋ ਉਹਨਾਂ ਨੂੰ ਕਹਿਣ ਦਾ ਢੰਗ ਤਰੀਕਾ ਬੜਾ ਬਾਖੂਬੀ ਆਉਂਦਾ ਹੈ, ਪੰਥਕ ਏਕੇ ਦੀ ਗੱਲ ਕੀਤੀ ਹੈ ਕਿ ਪੰਥਕ ਏਕਾ ਹੋਣਾ ਚਾਹੀਦਾ। ਬਿਲਕੁਲ ਸਿੰਘ ਸਾਹਿਬ ਸਹੀ ਫਰਮਾ ਰਹੇ ਹੈ, ਪਰ ਪੰਥਕ ਏਕਾ ਹੀ ਤਾਂ ਇਸ ਵੇਲੇ ਸਭ ਤੋਂ ਵੱਡਾ ਬਖੇੜੇ ਦਾ ਕਾਰਨ ਬਣਿਆ ਹੋਇਆ, ਜਿਹਦੀ ਵਜ੍ਹਾ ਕਰਕੇ ਸਾਰਾ ਬਖੇੜਾ ਪਿਆ। ਆਪਾਂ ਲੰਬੀ ਗੱਲ ਪਹਿਲਾਂ ਵੀ ਦਰਸ਼ਕਾਂ ਨਾਲ ਕਰਦੇ ਰਹੇ ਹਾਂ, ਇਸ ਕਰਕੇ ਜੇ ਆਪਾਂ ਪਿਛੋਕੜ 'ਚ ਨਾ ਵੀ ਜਾਈਏ ਤਾਂ ਆਪਾਂ ਸਿਰਫ ਜਾਣਕਾਰੀ ਦੇ ਤੌਰ ਤੇ ਕਿ 2 ਦਸੰਬਰ ਤੋਂ ਅਕਾਲ ਤਖਤ ਦੀ ਫਸੀਲ ਤੋਂ ਜਿਹੜੇ ਪਹਿਲੇ ਜਥੇਦਾਰ ਸੀ ਅਕਾਲ ਤਖਤ ਸਾਹਿਬ ਦੇ, ਉਹਨਾਂ ਨੇ ਵੀ ਪੰਥਕ ਏਕੇ ਨੂੰ ਲੈ ਕੇ ਹੀ ਇਹ ਸਾਰਾ ਮਾਮਲਾ ਸ਼ੁਰੂਆਤ ਕੀਤੀ ਸੀ। ਤੇ ਆਪਾਂ ਸਾਰੇ ਜਾਣਦੇ ਹਾਂ, ਦਰਸ਼ਕ ਵੀ ਜਾਣਦੇ ਹਾਂ ਕਿ ਪੰਥਕ ਏਕੇ ਬਾਰੇ ਜਿਹੜੇ ਫੈਸਲੇ ਲਏ ਗਏ, ਤਨਖਾਹ ਲਾਉਣ ਦੀ ਗੱਲ ਹੋਈ, ਅਕਾਲ ਤਖਤ ਸਾਹਿਬ ਵੱਲੋਂ ਜੋ ਸੁਨੇਹਾ ਦਿੱਤੇ ਗਏ, ਤੇ ਇਸ ਤਰੀਕੇ ਨਾਲ ਬਾਕੀ ਜਿਹੜੇ ਅਕਾਲੀ ਆਗੂ ਆ ਉਹਨਾਂ ਨੂੰ ਜ਼ਿੰਮੇਵਾਰੀਆਂ ਸੌਂਪੀਆਂ ਗਈਆਂ ਪੋਲੀਟੀਕਲ ਤੌਰ ਤੇ, ਧਾਰਮਿਕ ਤੌਰ ਤੇ, ਉਹਨਾਂ ਦੇ ਨਿਭਾਉਂਦਿਆਂ ਉਹ ਸਾਰੇ ਸਿਲਸਿਲੇ 'ਚ ਦੀ ਨਿਕਲਦਿਆਂ ਨਿਕਲਦਿਆਂ ਗੱਲ ਇੱਥੇ ਖੜ੍ਹੀ ਹੋ ਗਈ ਆ ਕੇ ਕਿ ਜਦੋਂ ਹੁਣ ਨਵੇਂ ਜਥੇਦਾਰ ਨੇ ਜ਼ਿੰਮੇਵਾਰੀ ਸੰਭਾਲੀ ਹੈ ਤਾਂ ਉਦੋਂ ਤੱਕ ਪੰਥਕ ਏਕਾ ਬਿਲਕੁਲ ਖੇਰੂ ਖੇਰੂ ਹੋ ਚੁੱਕਾ ਹੈ, ਜਿਸ ਪੰਥਕ ਏਕੇ ਦੀ ਗੱਲ ਕਰਦੇ ਆ।
ਜੀ।
ਜੋ ਗੜਗੱਜ ਸਾਹਿਬ ਨੇ ਕਿਹਾ ਪੰਥਕ ਏਕੇ ਬਾਰੇ, ਉਹ ਬਿਲਕੁਲ ਵਾਜਬ ਹੈ। ਇੱਕ ਸਿੰਘ ਸਾਹਿਬ ਦੇ ਤੌਰ ਤੇ ਜੋ ਉਹਨਾਂ ਨੂੰ ਜ਼ਿੰਮੇਵਾਰੀ, ਸੇਵਾ ਨਿਭਾਉਣ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ, ਉਹਨਾਂ ਨੇ ਵਾਕਈ ਗੱਲ ਕਹੀ ਹੈ ਕਿ ਏਕਾ ਹੋਏਗਾ ਤਾਂ ਬਹੁਤ ਕੁਝ ਹਾਸਲ ਕੀਤਾ ਜਾ ਸਕਦਾ ਹੈ। ਪਰ ਸਵਾਲ ਇਹ ਹੈ ਕਿ ਇੱਕ ਗੱਲ ਸੁਣਨ ਨੂੰ ਬੜੀ ਚੰਗੀ ਲੱਗਦੀ ਹੈ ਕਿ ਏਕਾ ਹੋਣੀ ਚਾਹੀਦੀ ਹੈ, ਏਕਾ ਕੌਮਾਂ 'ਚ ਹੋਣਾ ਚਾਹੀਦਾ, ਏਕਾ ਦੇਸ਼ 'ਚ ਹੋਣਾ ਚਾਹੀਦਾ, ਏਕਾ ਮਾਨਵਤਾ 'ਚ ਹੋਣਾ ਚਾਹੀਦਾ। ਸ਼ਬਦ ਬੜਾ ਚੰਗਾ ਆਪਣੇ ਆਪ 'ਚ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਪਰ ਸਵਾਲ ਤਾਂ ਉਸ ਤੋਂ ਅੱਗੇ ਸ਼ੁਰੂ ਹੁੰਦਾ ਨਾ ਕਿ ਏਕਾ ਹੋਏਗਾ ਕਿਵੇਂ?
ਸ਼੍ਰੋਮਣੀ akalidal ਦੇ ਪ੍ਰਧਾਨ ਦੇ ਮਾਮਲੇ ਨੂੰ ਲੈ ਕੇ ਇੱਕ ਪਾਸੇ akalidal ਸੁਧਾਰ ਲਹਿਰ ਦੇ ਆਗੂ ਜਿਹੜਾ ਪਹਿਲੇ ਫਤਵੇ ਦੀ ਗੱਲ ਕਰਦੇ ਆ, ਉਹਦੀ ਭਰਤੀ ਨੂੰ ਲੈ ਕੇ ਗੱਲ ਕਰਦੇ ਆ, ਪ੍ਰਧਾਨਗੀ ਨੂੰ ਲੈ ਕੇ ਗੱਲ ਕਰਦੇ ਆ, ਨਿਯੁਕਤੀਆਂ ਨੂੰ ਲੈ ਕੇ ਸਵਾਲ ਖੜੇ ਹੋਏ ਆ।
ਜੀ
ਉਸੇ ਪਵਿੱਤਰ ਹੋਲੇ ਮਹੱਲੇ ਦਾ ਜਿਹਦਾ ਆਪਾਂ ਜ਼ਿਕਰ ਕਰ ਰਹੇ ਹਾਂ, ਦੇਖੋ ਉਹਦੇ ਉੱਤੇ ਦਮਦਮੀ ਟਕਸਾਲ ਵੱਲੋਂ ਇੱਕ ਦਿਨ ਪਹਿਲਾਂ ਆਪਣਾ ਵੱਡਾ ਇਕੱਠ ਕੀਤਾ ਗਿਆ। ਇਕੱਠ ਕਰਕੇ ਉਹਨਾਂ ਨੇ ਫੇਰ ਇਹੀ ਗੱਲ ਦੁਹਰਾਈ ਹੈ ਕਿ ਜਿਹੜੀਆਂ ਸਿੰਘ ਸਾਹਿਬਾਂ ਦੀਆਂ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ, ਅਸੀਂ ਇਹਨਾਂ ਨੂੰ ਪ੍ਰਵਾਨ ਨਹੀਂ ਕਰਦੇ।
ਜੀ
ਇਹਦੇ ਕੋਈ ਹੋਰ ਪੰਥਕ ਧਿਰਾਂ ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਨਵੀਆਂ ਨਿਯੁਕਤੀਆਂ ਨੂੰ ਪ੍ਰਵਾਨ ਨਹੀਂ ਕਰਦੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਿੱਖਾਂ ਦੀ ਸਰਮੌਰ ਪਾਰਲੀਮੈਂਟ ਜਥੇਬੰਦੀ ਆਪਾਂ ਕਹਿ ਸਕਦੇ ਹਾਂ, ਉਹਨਾਂ ਦੀ ਐਗਜ਼ੈਕਟਿਵ ਵੱਲੋਂ ਫੈਸਲਾ ਲਿਆ ਗਿਆ ਨਿਯੁਕਤੀਆਂ ਦਾ। ਉਹ ਕਹਿੰਦੇ ਕਿ ਵਾਜਬ ਨਿਯੁਕਤੀਆਂ। ਸ਼੍ਰੋਮਣੀ akalidal ਕਹਿ ਰਿਹਾ ਵਾਜਬ ਨਿਯੁਕਤੀਆਂ।
ਹੂੰ
ਜਿੱਥੋਂ ਤੱਕ ਜਥੇਦਾਰ ਸਾਹਿਬ ਦਾ ਸਵਾਲ ਆ, ਉਹ ਕਹਿੰਦੇ ਕਿ ਮੈਨੂੰ ਤਾਂ ਮੇਰੇ 'ਚ ਕੋਈ ਕਮੀ ਪੇਸ਼ੀ ਹੋਏਗੀ ਤੇ ਪੰਥ ਜਿਸ ਦਿਨ ਮੈਨੂੰ ਕਹੇਗਾ, ਮੈਂ ਤਾਂ ਜਿਹੜਾ ਹੈਗਾ ਆਪਣੇ ਘਰ ਨੂੰ ਜਾਂ ਵਾਪਸ ਚਲਾਂਗਾ ਆਪਣੇ ਪੁਰਾਣੀਆਂ ਜ਼ਿੰਮੇਵਾਰੀਆਂ ਤੇ, ਮੈਂ ਕਿਸੇ ਦੇ ਰਸਤੇ 'ਚ ਅੜਿੱਕਾ ਨਹੀਂ ਬਣਾਂਗਾ।
ਜੀ।
ਪਰ ਹੁਣ ਪੰਥਕ ਏਕਾ ਹੋਵੇ ਕਿਵੇਂ? ਕੀ ਇਹਦੇ ਬਾਰੇ ਸਿੰਘ ਸਾਹਿਬ ਕੋਈ ਨਵੇਂ ਸਿਰੇ ਤੋਂ ਪਹਿਲ ਕਦਮੀ ਕਰਨਗੇ? ਕਿਉਂਕਿ ਧਿਰਾਂ ਇੱਕ ਇੱਕ ਸਿਰੇ ਤੇ ਬੈਠੀ ਹੈ, ਇੱਕ ਦੂਜੇ ਸਿਰੇ ਤੇ ਬੈਠੀ ਹੈ। ਇਸ ਵੇਲੇ ਤਾਂ ਪੰਥਕ ਏਕਾ ਇਦਾਂ ਲੱਗਦਾ ਜਿਵੇਂ ਨਦੀ ਦੇ ਦੋ ਕਿਨਾਰਿਆਂ ਵਾਲੀ ਗੱਲ ਹੈ, ਇੱਕ ਕਿਨਾਰਾ ਤੇ ਦੂਜਾ ਕਿਨਾਰਾ ਜਿਵੇਂ ਆਪਸ ਵਿੱਚ ਮਿਲ ਨਹੀਂ ਸਕਦੇ। ਕੁਝ ਇਹੋ ਜਿਹਾ ਪੰਥਕ ਏਕੇ ਦਾ ਸਵਾਲ ਖੜਾ ਹੋਇਆ ਵਾ ਕਿ ਪੰਥਕ ਏਕਾ ਹੋ ਪਾਏਗਾ?
ਹੂੰ
ਸਿੰਘ ਸਾਹਿਬਾਨ ਦਾ ਸੱਦਾ ਸੁਨੇਹਾ ਬਿਲਕੁਲ ਸਹੀ ਸੁਨੇਹਾ ਹੈ ਔਰ ਹੋਲਾ ਮਹੱਲਾ ਦੇ ਮੌਕੇ ਤੇ ਸੁਨੇਹਾ ਨਹੀਂ ਦਿੱਤਾ ਜਾਏਗਾ ਏਕੇ ਦਾ, ਤਾਂ ਹੋਰ ਕਦੋਂ ਦਿੱਤਾ ਜਾਏਗਾ?
ਸਿੱਧ ਸਾਹਿਬ, ਇਹਦੇ ਤੇ ਜੀ, ਇਹਦੇ ਤੇ ਇੱਕ ਵੱਡਾ ਸਵਾਲ ਇਹ ਹੈ ਜੀ, ਇਹ ਤੇ ਵੱਡਾ ਸਵਾਲ ਇਹ ਹੈ, ਸੰਗਤ ਦਾ ਇਹ ਵੀ ਕਹਿਣਾ ਹੈ, ਕਹਿੰਦੇ ਸਾਨੂੰ ਇਸ ਚੀਜ਼ ਤੇ ਇਤਰਾਜ਼ ਨਹੀਂ ਹੈ ਕਿ ਜਥੇਦਾਰ ਸਾਹਿਬ ਨੇ ਜਿਹੜੇ ਉਹ ਗੜਗੱਜ ਬਣੇ ਨੇ।
ਪਰ ਇਸ ਏਕੇ ਨੂੰ ਅਮਲੀ ਜਾਮਾ ਕਿਵੇਂ ਪਹਿਨਾਇਆ ਜਾਵੇ? ਕਿਉਂਕਿ ਪਹਿਲੇ ਸਿੰਘ ਸਾਹਿਬਾਨ, ਤੁਸੀਂ ਸਵਾਲ ਲਓ ਮੈਂ ਇੱਕ ਜੀ,
ਕਹਿੰਦੇ ਜੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਗਿਆਨੀ ਰਘਬੀਰ ਸਿੰਘ ਹੁਣੀ ਰਿਟਾਇਰਡ ਹੋ ਜਾਂਦੇ, ਜਿਨ੍ਹਾਂ ਨੂੰ ਆਪਾਂ ਪੰਜਾਬੀ 'ਚ ਚਲੋ ਇੰਗਲਿਸ਼ 'ਚ ਰਿਟਾਇਰਡ ਕਹਿ ਦਿੰਦੇ ਆ, ਜਦੋਂ ਸੇਵਾ ਮੁਕਤ ਹੋ ਜਾਂਦੇ, ਕਹਿੰਦੇ ਜੇ ਉਦੋਂ ਬਣ ਜਾਂਦੇ ਸਾਨੂੰ ਕੋਈ ਇਤਰਾਜ਼ ਨਹੀਂ ਸੀ, ਪਰ ਜਿਸ ਤਰ੍ਹਾਂ ਉਹਨਾਂ ਨੂੰ ਅਹੁਦੇ ਤੋਂ ਉਤਾਰ ਕੇ ਬਣਾਇਆ ਗਿਆ, ਕਹਿੰਦੇ ਉਸ ਤੇ ਜ਼ਿਆਦਾ ਇਤਰਾਜ਼ ਹੈ।
ਸੇਵਾ ਮੁਕਤ ਹੋ ਜਾਂਦੇ। ਦੇਖੋ, ਉਹੀ ਜ਼ਿਕਰ ਆਪਾਂ ਜਿਸ ਦਾ ਆਪਾਂ ਕਰ ਰਹੇ ਹਾਂ ਕਿ ਜਿਹੜੇ ਸਿੰਘ ਸਾਹਿਬ ਹਟਾਏ ਗਏ, ਅਕਾਲ ਤਖਤ ਦੇ ਜਥੇਦਾਰ ਦੀ ਆਪਾਂ ਗੱਲ ਕਰ ਲਈਏ ਗਿਆਨੀ ਰਘਬੀਰ ਸਿੰਘ, ਇਸੇ ਤਰੀਕੇ ਨਾਲ ਦਮਦਮਾ ਸਾਹਿਬ ਦੇ ਜਥੇਦਾਰ ਜਿਹਨਾਂ ਤੁਸੀਂ ਜ਼ਿਕਰ ਕਰ ਰਹੇ ਹੋ ਗਿਆਨੀ ਹਰਪ੍ਰੀਤ ਸਿੰਘ, ਤੇ ਤੀਜੇ ਜਥੇਦਾਰ ਦੀ ਵੀ ਆਪਾਂ ਗੱਲ ਕਰੀਏ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਿਹਦਾ ਆਪਾਂ ਜ਼ਿਕਰ ਕਰ ਹੀ ਰਹੇ ਹਾਂ। ਇਹ ਜਿਹੜੀਆਂ ਅਹੁਦੇਦਾਰੀਆਂ ਸਿੰਘ ਸਾਹਿਬਾਂ ਨੂੰ ਹਟਾਇਆ ਗਿਆ, ਹਟਾਉਣ ਦੇ ਢੰਗ ਤਰੀਕੇ ਤੇ ਹੀ ਵਿਵਾਦ ਖੜਾ ਹੋਇਆ।
ਹੂੰ
ਦੇਖੋ, ਜਥੇਦਾਰ ਕੁਲਦੀਪ ਸਿੰਘ ਗੜਗੱਜ ਆ, ਉਹਨਾਂ ਦੀ ਨਿਯੁਕਤੀ ਕੀਤੀ ਗਈ ਹੈ। ਹੁਣ ਜੇ ਆਪਾਂ ਇਹਨਾਂ ਦੀ ਗੱਲ ਕਰੀਏ, ਇਹਨਾਂ ਨੇ ਤਾਂ ਨਾ ਲਾਉਣ ਦੇ ਵਿੱਚ ਕੋਈ ਫੈਸਲਾ ਲਿਆ ਤੇ ਨਾ ਲਾਉਣ ਦੇ ਵਿੱਚ ਕੋਈ ਫੈਸਲਾ ਲਿਆ। ਜਿਹੜੀ ਸ਼ਕਤੀ ਜਾਂ ਜਿਹੜੀ ਧਿਰ ਜਥੇਬੰਦੀ ਲਾਉਣ ਤੇ ਹਟਾਉਣ ਦਾ ਫੈਸਲਾ ਕਰਦੀ ਹੈ, ਫੈਸਲੇ ਤਾਂ ਉਹਨਾਂ ਨੇ ਲਏ ਆ।
ਜੀ।
ਸੋ ਗੜਗੱਜ ਦਾ ਸੁਨੇਹਾ ਦਿੱਤਾ ਜਥੇਦਾਰ ਦੇ ਤੌਰ ਤੇ, ਆਪਣੇ ਤੌਰ ਉੱਤੇ ਤਾਂ ਉਹਨਾਂ ਦੀ ਇਹਦੇ ਵਿੱਚ ਕੋਈ ਭੂਮਿਕਾ ਨਹੀਂ ਹੈ ਕਿ ਕਿਸੇ ਨੂੰ ਲਾਹਿਆ ਜਾਂ ਹਟਾਇਆ, ਪਰ ਜਿਹੜੇ ਜਥੇਦਾਰ ਲਾਹੇ ਗਏ ਆ ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਉਹਦੇ ਬਾਰੇ ਵੱਡਾ ਵਿਵਾਦ ਹੈ ਕਿ ਇਸ ਕਦਰ ਜੇ ਤਾਂ ਹਟਾਇਆ ਜਾਏਗਾ ਤਾਂ ਫਿਰ ਸਿੰਘ ਸਾਹਿਬਾਨ ਦਾ ਜਿਹੜਾ ਆਪਾਂ ਰਿਸਪੈਕਟ ਦੀ ਗੱਲ ਕਰਦੇ ਹਾਂ, ਮਰਿਆਦਾ ਦੀ ਗੱਲ ਕਰਦੇ ਹਾਂ, ਇਹੀ ਤਾਂ ਜਿਹੜਾ ਹੈਗਾ ਕਿ ਪੰਥਕ ਜਥੇਬੰਦੀਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਪੰਥਕ ਮਰਿਆਦਾ ਦੀਆਂ ਧੱਜੀਆਂ ਉਡਾਈਆਂ ਗਈਆਂ ਨਵੀਆਂ ਨਿਯੁਕਤੀਆਂ ਨੂੰ ਲੈ ਕੇ।
ਹੂੰ ਜੀ।
ਵੱਡਾ ਸਵਾਲ ਹੈ, ਵੱਡੇ ਸਵਾਲ ਕੀਤੇ ਜਾ ਰਹੇ ਕਿ ਧੱਜੀਆਂ ਉਡਾਈਆਂ ਗਈਆਂ, ਪਰ ਦੂਜੇ ਪਾਸੇ ਪੰਥਕ ਏਕਤਾ ਦੀ ਗੱਲ ਵੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਕਰ ਰਹੇ, ਜਿਨ੍ਹਾਂ ਦੀ ਨਵੀਂ ਨਿਯੁਕਤੀ ਕੀਤੀ ਗਈ ਹੈ। ਹੁਣ ਉਹਨੂੰ ਇੱਕ ਨਵਾਂ ਵਿਵਾਦ ਛਿੜਦਾ ਕਿਹਾ ਜਾਵੇ ਜਾਂ ਗੜਗੱਜ ਸਾਹਿਬ ਜਦੋਂ ਪੰਥਕ ਏਕੇ ਦੀ ਗੱਲ ਕਰਦੇ ਆ ਤੇ ਜਿਹੜਾ ਵਿਵਾਦ ਛਿੜਿਆ ਉਹਨੂੰ ਸੁਲਝਾਉਣ ਦੇ ਲਈ, ਕਿਉਂਕਿ ਕਈ ਪੰਥਕ ਜਥੇਬੰਦੀਆਂ ਇਹ ਵੀ ਕਹਿ ਰਹੀਆਂ ਹੈ ਕਿ ਜਿਸ ਤਰ੍ਹਾਂ ਦੀ ਨਿਯੁਕਤੀ ਹੋਣੀ ਚਾਹੀਦੀ ਹੈ ਉਹਦਾ ਕੋਈ ਵਿਧੀ ਵਿਧਾਨ ਹੋਣਾ ਚਾਹੀਦਾ ਹੈ।
ਹੂੰ
ਇਹ ਨਹੀਂ ਹੈਗਾ ਕਿ akalidal ਦੀ ਲੀਡਰਸ਼ਿਪ ਨੂੰ ਕੋਈ ਪ੍ਰਵਾਨ ਹੈ ਤਾਂ ਉਹਨਾਂ ਦੀ ਨਿਯੁਕਤੀ ਹੋ ਜੇ, ਨਹੀਂ ਪ੍ਰਵਾਨ ਹੈ ਤਾਂ ਉਹਨਾਂ ਨੂੰ ਹਟਾ ਦਿੱਤਾ ਜਾਵੇ। ਉਹ ਜਿਹੇ ਸਵਾਲ ਆਪਾ ਵਿਰੋਧ ਦੇ ਵਿੱਚੋਂ ਨਿਕਲ ਰਹੇ ਆ। ਸੋ ਪੰਥਕ ਏਕਤਾ ਦਾ ਜਿਹੜਾ ਸੱਦਾ ਹੈ, ਲੱਗਦਾ ਕਿਤੇ ਆਲੇ ਦੁਆਲੇ ਬਹੁਤ ਵੱਡਾ ਵਿਵਾਦ ਘਿਰਦਾ ਨਜ਼ਰ ਆ ਰਿਹਾ ਕਿ ਇਹਦੇ ਚੋਂ ਗੜਗੱਜ ਸਾਹਿਬ ਪੰਥ ਨੂੰ ਕੱਢ ਪਾਉਣਗੇ, ਦੇਖਣ ਵਾਲੀ ਗੱਲ ਹੋਏਗੀ। ਜੀ।
ਜੀ, ਸਿੱਧੂ ਸਾਹਿਬ ਕਹਿੰਦੇ ਨਵੇਂ ਜਥੇਦਾਰ ਸਾਹਿਬ ਨੇ ਪੰਥ ਦੇ ਨਾਂ ਤੇ ਤਾਂ ਗੱਲ ਕੀਤੀ ਕੀਤੀ, ਸੁਨੇਹਾ ਦਿੱਤਾ ਤੇ ਨਾਲ ਨਾਲ ਉਹਨਾਂ ਨੇ ਸੂਬੇ ਦੇ ਵਿੱਚ ਵੱਧ ਰਹੇ ਜੋ ਨਸ਼ਿਆਂ ਦਾ ਰੁਝਾਨ ਆ ਜਾਂ ਜਿਸ ਤਰ੍ਹਾਂ ਦਾ ਇਸ ਵਾਰ ਵਰਤਾਂਤ ਬਣਿਆ ਹੋਇਆ ਹੈ, ਘਰ ਢਾਏ ਜਾ ਰਹੇ ਨੇ, ਉਸ ਦੇ ਉੱਪਰ ਵੀ ਕਾਫੀ ਕੁਝ ਉਹਨਾਂ ਨੇ ਸਾਂਝਾ ਕੀਤਾ।
ਸਿੰਘ ਸਾਹਿਬ ਵੱਲੋਂ ਨਸ਼ਿਆਂ ਦੇ ਮਾਮਲੇ ਤੇ ਬੜਾ ਖੁੱਲ੍ਹ ਕੇ ਗੱਲ ਕੀਤੀ ਗਈ ਹੈ, ਬੜਾ ਚੰਗਾ ਸੁਨੇਹਾ ਦਿੱਤਾ ਹੈ। ਧਾਰਮਿਕ ਅਦਾਰੇ ਵੱਲੋਂ, ਧਾਰਮਿਕ ਸੰਸਥਾ ਵੱਲੋਂ, ਜਥੇਦਾਰ ਸਾਹਿਬ ਵੱਲੋਂ ਇੱਦਾਂ ਦਾ ਸੁਨੇਹਾ ਦਿੱਤੇ ਜਾਣਾ ਆਪਣੇ ਆਪ 'ਚ ਬੜੀ ਅਹਿਮੀਅਤ ਹੈ, ਕਿਉਂਕਿ ਪੰਜਾਬ ਇਸ ਵੇਲੇ ਸਭ ਤੋਂ ਵੱਡਾ ਨਸ਼ਿਆਂ ਦੇ ਸੰਕਟ ਦਾ ਸ਼ਿਕਾਰ। ਆਪਾਂ ਜਾਣਦੇ ਹਾਂ ਕਿਸ ਕਦਰ ਆਏ ਦਿਨ ਕਿਸੇ ਨਾ ਕਿਸੇ ਪਿੰਡ 'ਚੋਂ ਖਬਰ ਆਉਂਦੀ ਹੈ, ਕਿਸੇ ਨੌਜਵਾਨ ਦੀ ਜਾਨ ਚਲੀ ਜਾਂਦੀ ਹੈ। ਕਿਉਂ? ਨਸ਼ੇ ਦੀ ਓਵਰਡੋਜ਼ ਕਰਕੇ।
ਜੀ।
ਹੁਣ ਇੱਕ ਪਾਸੇ ਆਪਾਂ ਦੋ ਪਹਿਲੂ, ਇੱਕ ਪਾਸੇ ਤਾਂ ਸਰਕਾਰ ਇਸ ਦੇ ਖਿਲਾਫ ਇਹਨਾਂ ਦਿਨਾਂ 'ਚ ਲੱਗੀ ਵੀ ਹੈ ਨਸ਼ਿਆਂ ਵਿਰੁੱਧ ਜੰਗ ਦੇ ਵਿੱਚ, ਦੂਜੇ ਪਾਸੇ ਐਨ ਇਸ ਮੌਕੇ ਦੇ ਉੱਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਫਸੀਲ ਤੋਂ ਕਹਿ ਲਈਏ, ਉਸ ਸਥਾਨ ਤੋਂ ਕਹਿ ਲਈਏ, ਜਿਹੜਾ ਹੈਗਾ ਗੜਗੱਜ ਸਾਹਿਬ ਨੇ ਸੁਨੇਹਾ ਦਿੱਤਾ ਕਿ ਨਸ਼ਿਆਂ ਦੇ ਖਿਲਾਫ ਸਾਨੂੰ ਜਿਹੜਾ ਲੜਾਈ ਲੜਨ ਦੀ ਲੋੜ ਹੈ। ਔਰ ਉਹਨੇ ਸਮੁੱਚੇ ਪੰਜਾਬੀਆਂ ਨੂੰ, ਸਿੱਖ ਭਾਈਚਾਰੇ ਨੂੰ ਸੱਦਾ ਦਿੱਤਾ ਕਿ ਆਪਾਂ ਤਾਂ ਗੁਰਬਾਣੀ ਨੂੰ ਮੰਨਣ ਵਾਲੇ ਹਾਂ, ਗੁਰੂ ਘਰਾਂ 'ਚ ਜਾਣ ਵਾਲੇ ਹਾਂ, ਜਿਹੜਾ ਸਮਾਂ ਗੁਰੂ ਨੂੰ ਸਿਮਰਨ ਦਾ ਹੁੰਦਾ ਹੈ, ਨਤਮਸਤਕ ਹੋਣ ਦਾ ਹੁੰਦਾ ਹੈ, ਉਸ ਮੌਕੇ ਉਹੋ ਜਿਹੇ ਜਿਹੜੇ ਹੈਗੇ ਆ ਢੰਗ ਤਰੀਕੇ ਅਪਣਾਉਣੇ ਚਾਹੀਦੇ।
ਹੂੰ
ਆਪਾਂ ਕਿਉਂ ਨਸ਼ਿਆਂ ਵੱਲ ਤੁਰ ਪੈਂਦੇ ਹਾਂ, ਕਿਉਂ ਠੇਕਿਆਂ ਵੱਲ ਤੁਰ ਪੈਂਦੇ ਆ, ਕਿਉਂ ਚਿੱਟੇ ਦੀ ਗੱਲ ਹੁੰਦੀ ਹੈ? ਸੋ ਗੜਗੱਜ ਸਾਹਿਬ ਨੇ ਇੱਕ ਬੜਾ ਵੱਡਾ ਤੇ ਚੰਗਾ ਸੁਨੇਹਾ ਦਿੱਤਾ ਹੈ ਨਸ਼ਿਆਂ ਦੇ ਮੁੱਦੇ ਨੂੰ ਲੈ ਕੇ। ਹੈ ਵੀ ਵੱਡੀ ਲੋੜ ਪੰਜਾਬ ਦੇ ਅੰਦਰ, ਤੇ ਆਪਾਂ ਗੁਰੂ ਸਾਹਿਬਾਨ ਦੇ ਪ੍ਰਚਾਰ ਦੀ, ਉਹਨਾਂ ਦੇ ਸੁਨੇਹੇ ਦਾ ਜ਼ਿਕਰ ਕਰੀਏ ਜੋ ਗੜਗੱਜ ਸਾਹਿਬ ਕਹਿ ਰਹੇ, ਤੇ ਇਸ ਤੋਂ ਵੱਡਾ ਸੁਨੇਹਾ ਕੀ ਹੋ ਸਕਦਾ ਹੈ? ਉਹ ਕਹਿੰਦੇ ਨਾਮ ਸਿਮਰਨ ਤੋਂ ਵੱਧ ਜਿਹੜਾ ਹੈਗਾ ਨਸ਼ਾ ਕਿਸ ਗੱਲ ਦਾ ਹੋ ਸਕਦਾ ਹੈ?
ਜੀ।
ਤੁਸੀਂ ਨਾਮ ਸਿਮਰਨ ਨੂੰ ਛੱਡ ਕੇ ਗੁਰੂ ਸਾਹਿਬਾਨ ਨੂੰ ਨਤਮਸਤਕ ਹੋਣ, ਉਸ ਪਾਸੇ ਵੱਲ ਨੂੰ ਤੁਰਨ ਦੀ ਬਜਾਏ ਗਲਤ ਪਾਸੇ ਨੂੰ ਤੁਰਦੇ ਹੋ, ਤਾਂ ਇਸੇ ਕਰਕੇ ਪੰਜਾਬ ਵੱਡੇ ਵਿਖੇੜੇ ਦਾ ਸਾਹਮਣਾ ਕਰ ਰਿਹਾ। ਔਰ ਜੇ ਪੰਜਾਬ ਨੂੰ ਘੱਟੋ ਘੱਟ ਮੈਂ ਸਮਝਦਾ ਕਿ ਸਿੰਘ ਸਾਹਿਬ ਇਸੇ ਗੱਲ ਨੂੰ ਵੀ ਤਹੱਈਆ ਕਰ ਲੈਣ ਕਿ ਨਸ਼ਾ ਮੁਕਤ ਪੰਜਾਬ ਬਣਾਉਣ ਲਈ ਇੱਕ ਮੁਹਿੰਮ ਬਣਾਉਣੀ ਹੈ, ਤਾਂ ਆਪਣੇ ਆਪ 'ਚ ਇੱਕ ਉਹਨਾਂ ਦਾ ਬਹੁਤ ਵੱਡਾ ਪਰਉਪਕਾਰ ਹੋਏਗਾ ਪੰਜਾਬ ਦੇ ਉੱਤੇ, ਕਿਉਂਕਿ ਨਸ਼ਿਆਂ ਨੇ ਜਿਸ ਕਦਰ ਪੰਜਾਬ ਨੂੰ ਗਲਤਾਨ ਕੀਤਾ ਹੈ, ਪੰਜਾਬ ਦੀ ਨੌਜਵਾਨੀ ਨੂੰ ਬਰਬਾਦ ਕੀਤਾ ਹੈ, ਪੰਜਾਬ ਦੇ ਭਵਿੱਖ ਨੂੰ ਬਰਬਾਦ ਕੀਤਾ ਹੈ, ਉਹ ਸਾਰੇ ਕਾਸੇ ਦੇ ਚੱਲਦਿਆਂ ਨੌਜਵਾਨਾਂ ਨੂੰ ਜਿਹੜਾ ਸੁਨੇਹਾ ਦਿੱਤਾ ਗਿਆ ਬੜਾ ਸਾਰਥਕ ਹੈ ਨਸ਼ਿਆਂ ਦੇ ਖਿਲਾਫ।
ਹੂੰ ਜੀ ਜੀ
ਦੂਜੀ ਗੱਲ ਇਸ ਕਰਕੇ ਵੀ ਮੈਂ ਕਹਾਂਗਾ ਗੱਲ ਢੁਕਦੀ ਹੈ ਕਿ ਦੂਜੇ ਪਾਸੇ ਸਰਕਾਰ ਲੱਗੀ ਵੀ ਹੈ ਨਸ਼ਾ ਵਿਰੋਧੀ ਮੁਹਿੰਮ ਨੂੰ ਲੈ ਕੇ, ਸੋ ਸਰਕਾਰ ਆਪਣੀ ਇੱਕ ਜ਼ਿੰਮੇਵਾਰੀ ਨਿਭਾ ਰਹੀ ਹੈ, ਧਾਰਮਿਕ ਸਥਾਨ ਵੱਲੋਂ ਆਪਣੇ ਤੌਰ ਤੇ ਜ਼ਿੰਮੇਵਾਰੀ ਨਿਭਾਈ ਜਾਵੇ। ਇਸੇ ਕਰਕੇ ਆਪਾਂ ਕਹਿੰਦੇ ਹਾਂ ਕਿ ਇਕੱਲੀ ਸਰਕਾਰ ਵੀ ਕੁਝ ਨਹੀਂ ਕਰ ਸਕਦੀ, ਸਮਾਜਿਕ ਤੌਰ ਤੇ ਧਾਰਮਿਕ ਸੰਸਥਾਵਾਂ ਇਹ ਲੜਾਈ 'ਚ ਕੁੱਦਣਗੀਆਂ, ਸਹਿਯੋਗ ਕਰਨਗੀਆਂ, ਤਾਂ ਸ਼ਾਇਦ ਪੰਜਾਬ ਨੂੰ ਜਾਂ ਪੰਜਾਬ ਦੀ ਜਵਾਨੀ ਨੂੰ ਬਚਾਇਆ ਜਾ ਸਕਦਾ ਹੈ। ਜੀ
ਜੀ ਬਿਲਕੁਲ ਸਿੱਧੂ ਸਾਹਿਬ, ਅੱਗੇ ਜ਼ਿਕਰ ਕਰਾਂਗੇ ਟ੍ਰੇਨਿੰਗ ਦਾ। ਜਦੋਂ ਤੋਂ ਮੁੱਖ ਮੰਤਰੀ ਮਾਨ ਇਸ ਸੂਬੇ ਦੇ ਵਿੱਚ ਸੀਐਮ ਬਣੇ ਨੇ, ਉਦੋਂ ਤੋਂ ਹੀ ਲਗਾਤਾਰ ਅਧਿਆਪਕਾਂ ਤੇ ਬਹੁਤ ਜ਼ੋਰ ਦਿੱਤਾ ਜਾਂਦਾ, ਸਿੱਖਿਆ ਨੂੰ ਸੁਧਾਰਨ ਲਈ ਬੜਾ ਜ਼ੋਰ ਦਿੱਤਾ ਗਿਆ। ਵੱਖ-ਵੱਖ ਥਾਵਾਂ ਦੇ ਉੱਪਰ ਅਧਿਆਪਕ ਭੇਜੇ ਗਏ ਨੇ ਟ੍ਰੇਨਿੰਗ ਦੇ ਲਈ, ਤਾਂ ਕਿ ਅਸੀਂ ਵਿਕਸਿਤ ਦੇਸ਼ਾਂ ਦੇ ਸਿੱਖਿਆ ਪ੍ਰਣਾਲੀ ਨੂੰ ਸਮਝ ਸਕੀਏ ਤੇ ਉਸ ਨੂੰ ਵੀ ਇੱਥੇ ਲਾਗੂ ਕਰ ਸਕੀਏ। ਸੋ ਅੱਜ ਫਿਨਲੈਂਡ ਦੂਸਰਾ ਬੈਚ ਹੈ ਜਿਹੜਾ ਉਹ ਮੁੱਖ ਮੰਤਰੀ ਮਾਨ ਹੁਣਾਂ ਦੇ ਵੱਲੋਂ ਰਵਾਨਾ ਕੀਤਾ ਗਿਆ। ਕਿਵੇਂ ਦੇਖਦੇ ਹੋ ਕਿ ਇਸ ਨਾਲ ਸਿੱਖਿਆ ਦੇ ਵਿੱਚ ਕਿੰਨਾ ਕੁ ਨਿਖਾਰ ਆਏਗਾ? ਕੀ ਇਹ ਚੀਜ਼ ਹੈ ਜਿਹੜੀ ਉਹ ਸਾਡੇ ਲਈ ਫਾਇਦੇਮੰਦ ਸਾਬਤ ਹੋਵੇਗੀ?
ਬਿਲਕੁਲ, ਇਹ ਵੱਡਾ ਸਵਾਲ ਹੈ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ। ਦੇਖੋ, ਆਪਾਂ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਦੇ ਜਿਹੜੇ ਵੱਡੇ ਏਜੰਡੇ ਹੈ ਤੇ ਉਹਨਾਂ ਦੀ ਗੱਲ ਕਰੀਏ ਤਾਂ ਦੋ ਵੱਡੇ ਏਜੰਡਿਆਂ ਦੇ ਉੱਤੇ ਸਰਕਾਰ ਇਸ ਵੇਲੇ ਕੰਮ ਕਰ ਰਹੀ ਹੈ। ਇੱਕ ਸਿਹਤ ਮਿਸ਼ਨ ਦੀ ਗੱਲ ਹੈ, ਦੂਜਾ ਸਿੱਖਿਆ ਮਿਸ਼ਨ ਦੀ ਗੱਲ। ਆਪਾਂ ਗੱਲ ਕਰ ਰਹੇ ਹਾਂ ਸਿੱਖਿਆ ਮਿਸ਼ਨ ਦੀ।
ਜੀ
ਪਿਛਲੇ ਸਮੇਂ 'ਚ ਵੀ ਅਧਿਆਪਕ ਜਿਹੜਾ ਬਾਹਰ ਜਾ ਕੇ ਟ੍ਰੇਨਿੰਗ ਲੈ ਕੇ ਆਏ ਹੈ ਕਿ ਕਿਸ ਕਦਰ ਪੰਜਾਬ ਦੇ ਸਕੂਲਾਂ 'ਚ ਪੜ੍ਹਾਈ ਹੋਣੀ ਚਾਹੀਦੀ ਹੈ। ਜਿਹੜੀ aamadmiparty ਦੀ ਸਰਕਾਰ ਹੈ ਲਗਾਤਾਰ ਇਸ ਗੱਲ ਤੇ ਜ਼ੋਰ ਦੇ ਰਹੀ ਹੈ ਕਿ ਅਸੀਂ ਜਿਹੜਾ ਪ੍ਰਾਈਵੇਟ ਸਿਸਟਮ ਹੈ, ਜਿੱਥੇ ਮਹਿੰਗਾਈ ਵੀ ਜ਼ਿਆਦਾ ਹੈ, ਫੀਸਾਂ ਵੀ ਵੱਧ ਦੇਣੀਆਂ ਪੈਂਦੀਆਂ, ਖਰਚੇ ਵੀ ਵੱਧ ਹੁੰਦੇ ਹੈ, ਉਹਦੀ ਬਜਾਏ ਜਿਹੜੇ ਸਰਕਾਰੀ ਸਕੂਲ ਹੈ ਉਹਨਾਂ ਦੀ ਨੁਹਾਰ ਬਦਲਣੀ ਚਾਹੁੰਦੇ ਹਾਂ। ਨੁਹਾਰ ਬਦਲਣ ਲੱਗੇ ਹੈ ਤਾਂ ਨੁਹਾਰ ਕਿੱਦਾਂ ਬਦਲੀ ਜਾਏਗੀ? ਜਿੱਥੋਂ ਤੱਕ ਬੁਨਿਆਦੀ ਢਾਂਚੇ ਦਾ ਸਵਾਲ ਹੈ, ਬਿਲਡਿੰਗਾਂ ਦੀ ਸਵਾਲ ਹੈ, ਉਹਨਾਂ ਜ਼ਰੂਰਤਾਂ ਦਾ ਸਵਾਲ ਹੈ, ਉਹ ਆਪਣੇ ਆਪ 'ਚ ਇੱਕ ਮਾਮਲਾ। ਪਰ ਦੂਜੇ ਪਾਸੇ ਜਿਨ੍ਹਾਂ ਅਧਿਆਪਕਾਂ ਨੇ ਬੱਚਿਆਂ ਨੂੰ ਪੜ੍ਹਾਉਣਾ ਹੈ, ਜੋ ਸਿੱਖਿਅਤ ਹੋਣਗੇ, ਬਾਹਰੋਂ ਚੰਗੀ ਜਾਣਕਾਰੀ ਲੈ ਕੇ ਆਉਣਗੇ ਤਾਂ ਚੰਗੇ ਨਤੀਜੇ।
ਹੂੰ
ਅੱਜ ਵੀ ਹੁਣ ਆਪਾਂ ਫਿਨਲੈਂਡ ਦਾ ਜ਼ਿਕਰ ਕਰ ਰਹੇ ਹਾਂ, ਉੱਥੇ ਜਿੱਦਾਂ ਜਾ ਰਿਹਾ ਅਧਿਆਪਕਾਂ ਦਾ ਇੱਕ ਵਫਦ ਦੇ ਪ੍ਰਿੰਸੀਪਲ ਵੀ ਹੈ, ਅਧਿਆਪਕ ਹੀ ਹੈ, ਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਸਿੱਖਿਆ ਮੰਤਰੀ ਦੋਨਾਂ ਵੱਲੋਂ ਜਿਹੜੀ ਹੈਗੀ ਹੈ ਉਸ ਜਥੇ ਨੂੰ ਤੋਰਿਆ ਗਿਆ, ਵਫਦ ਨੂੰ ਤੋਰਿਆ ਗਿਆ। ਇੱਥੋਂ ਵੀ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਕਿੰਨੀ ਦਿਲਚਸਪੀ ਹੈ ਸਿੱਖਿਆ ਦੇ ਖੇਤਰ ਦੇ ਅੰਦਰ। ਪਹਿਲਾਂ ਵੀ ਜਦੋਂ ਅਧਿਆਪਕਾਂ ਦਾ ਗਰੁੱਪ ਬਾਹਰ ਗਿਆ ਤਾਂ ਮੁੱਖ ਮੰਤਰੀ ਭਗਵੰਤ ਮਾਨ ਹੀ ਉਹਨਾਂ ਨੂੰ ਵਿਦਾਇਗੀ ਦੇਣ ਲਈ ਆਉਂਦੇ ਆ।
ਜੀ
ਅੱਜ ਵੀ ਜਿਹੜਾ ਹੈਗਾ ਉਹਨੂੰ ਥਾਪੜਾ ਦੇਣ ਲਈ ਸਿੱਖਿਆ ਮੰਤਰੀ ਦੇ ਨਾਲ ਨਾਲ ਮੁੱਖ ਮੰਤਰੀ ਭਗਵੰਤ ਮਾਨ ਵੀ ਉੱਥੇ ਹਾਜ਼ਰ ਸੀ। ਇਸ ਤੋਂ ਪਤਾ ਲੱਗਦਾ ਕਿ ਇੱਕ ਪ੍ਰਤੀਬੱਧਤਾ ਸਰਕਾਰ ਚਾਹੁੰਦੀ ਹੈ ਕਿ ਸਿੱਖਿਆ ਦੀ ਨੁਹਾਰ ਬਦਲੀ ਜਾਵੇ। ਜੇ ਅਸਲ ਮਾਇਨਿਆਂ ਦੇ ਵਿੱਚ ਇਸ ਪਾਸੇ ਵੱਲ ਸੰਜੀਦਗੀ ਨਾਲ ਲਗਾਤਾਰ ਧਿਆਨ ਜਾਰੀ ਰਿਹਾ ਤਾਂ ਕੋਈ ਵੱਡੀ ਗੱਲ ਨਹੀਂ, ਆਉਣ ਵਾਲੇ ਦਿਨਾਂ ਜਿਹੜੇ ਪੰਜਾਬ ਦੇ ਬੱਚੇ, ਚਾਹੇ ਸਕੂਲਾਂ ਦੀ ਗੱਲ ਕਰੀਏ, ਚਾਹੇ ਕਾਲਜਾਂ ਦੀ ਗੱਲ ਕਰੀਏ, ਤਾਂ ਦੁਨੀਆ 'ਚ ਕੌਮੀ ਪੱਧਰ ਤੇ ਉਹ ਮੁਕਾਬਲਿਆਂ 'ਚ ਅੱਗੇ ਆਉਂਦੇ ਨਜ਼ਰ ਆਉਣਗੇ।
ਹੂੰ
ਜੀ।
ਜੀ ਸਿੱਧੂ ਸਾਹਿਬ, ਅੱਗੇ ਜ਼ਿਕਰ ਕਰਦੇ ਹਾਂ ਫਰਜ਼ੀ ਏਜੰਟਾਂ ਦਾ। ਪਹਿਲਾਂ ਫਰਜ਼ੀ ਏਜੰਟਾਂ ਦੇ ਮਾਮਲੇ 'ਚ ਜਿੱਥੇ ਪੁਲਿਸ ਕੰਮ ਕਰ ਰਹੀ ਸੀ, ਤਾਂ ਹੁਣ ਇਸ ਮਾਮਲੇ ਦੇ ਵਿੱਚ ED ਦੀ ਐਂਟਰੀ ਵੀ ਹੋ ਗਈ ਹੈ। ਕਹਿੰਦੇ ED ਦੇ ਵੱਲੋਂ ਪੰਜਾਬ ਤੇ ਹਰਿਆਣਾ ਦੇ ਫਰਜ਼ੀ ਏਜੰਟ ਨੇ ਜਿਹੜੇ, ਉਹਨਾਂ ਦੀ ਇੱਕ ਸੂਚੀ ਤਿਆਰ ਕੀਤੀ ਗਈ ਹੈ। ਇਹ ਸੂਚੀ ਜਿਹੜੀ ਤਿਆਰ ਹੋਈ ਹੈ, ਜਿਹੜੇ ਲੋਕ ਡਿਪੋਰਟ ਹੋ ਕੇ ਆਏ ਨੇ ਉਸ ਆਧਾਰ ਤੇ, ਜਾਂ ਫਿਰ ਜਿਹੜੇ ਲੋਕਾਂ ਦੇ ਨਾਲ ਧੋਖਾਧੜੀ ਹੋਈ ਹੈ ਇੱਥੇ ਰਹਿ ਕੇ, ਉਹਨਾਂ ਲੋਕਾਂ ਨੂੰ ਇਨਵੋਲਵ ਕਰਕੇ ਪੁੱਛਗਿੱਛ ਕਰਕੇ ਤਿਆਰ ਕੀਤੀ ਗਈ ਹੈ। ਕਿਵੇਂ ਦੇਖਦੇ ਹੋ ED ਦੀ ਇਨਵੋਲਵਮੈਂਟ ਇਸ ਦੇ ਵਿੱਚ? ਇਹਦੇ ਨਾਲ ਕਿੰਨਾ ਫਾਇਦਾ ਹੋਏਗਾ ਜਾਂ ਫਿਰ ਜਿਹੜੇ ਲੋਕ ਧੋਖਾਧੜੀ ਦਾ ਸ਼ਿਕਾਰ ਹੋਏ ਆ ਉਹਨਾਂ ਨੂੰ ਕੁਝ ਰਾਹਤ ਮਿਲੇਗੀ?
ਬਿਲਕੁਲ ਅਹਿਮ ਸਵਾਲ ਹੈ ਭਰਾ ਤੁਹਾਡਾ ਇਸ ਮੁੱਦੇ ਤੇ। ਮੈਂ ਦੇਖ ਰਿਹਾ ਕਿ ਪਿਛਲੇ ਦਿਨਾਂ 'ਚ ਲਗਾਤਾਰ ਮੀਡੀਆ 'ਚ ਇਸ ਮੁੱਦੇ ਤੇ ਚਰਚਾ ਵੀ ਹੋ ਰਹੀ ਹੈ ਕਿ ED ਵੱਲੋਂ ਜਿਹੜੇ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਆ, ਨੌਜਵਾਨ ਹੈ, ਮਹਿਲਾਵਾਂ ਹੈ, ਬੱਚੇ ਹੈ, ਉਹਨਾਂ ਨੂੰ ਘਰਾਂ ਤੋਂ ਬੁਲਾ ਕੇ ਉਹਨਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਇੰਟਰਵਿਊ ਕੀਤੀਆਂ ਜਾ ਰਹੀਆਂ, ਪੁੱਛਗਿੱਛ ਕੀਤੀ ਜਾ ਰਹੀ ਹੈ, ਸਵਾਲ ਪੁੱਛੇ ਜਾ ਰਹੇ ਹੈ ਕਿ ਕਿੱਦਾਂ ਗਏ, ਕੌਣ ਲੈ ਕੇ ਗਿਆ, ਕਿਹੜੇ ਏਜੰਟ ਹੈ, ਕਿੱਦਾਂ ਪੈਸੇ ਸਾਰੇ, ਕਿੰਨੇ ਪੈਸੇ ਲੱਗੇ, ਉਹ ਬਹੁਤ ਜਾਣਕਾਰੀਆਂ ਹਾਸਲ ਕੀਤੀਆਂ ਜਾ ਰਹੀਆਂ। ਅਕਸਰ ED ਬਾਰੇ ਇਹ ਕਿਹਾ ਜਾਂਦਾ ਹੈ ਕਿ ਜੀ ਇਹ ਕੇਂਦਰ ਦੀ ਏਜੰਸੀ ਹੈ, ਇਹ ਪੋਲੀਟੀਕਲ ਤੌਰ ਤੇ ਇਹਦਾ ਇਸਤੇਮਾਲ ਕੀਤਾ ਜਾਂਦਾ ਹੈ। ਪਰ ਜਿਸ ਮੁੱਦੇ ਤੇ ਤੁਸੀਂ ਸਵਾਲ ਲਿਆ, ਇਹ ਸਵਾਲ ਵਾਕਈ ਸਮਾਜ ਨਾਲ ਜੁੜਿਆ ਹੋਇਆ ਸਿੱਧਾ ਸਵਾਲ ਹੈ। ਜੇ ED ਇਸ ਮਾਮਲੇ 'ਚ ਕਾਰਵਾਈ ਕਰੇਗੀ, ਕਿਉਂਕਿ ਪਿਛਲੇ ਸਮੇਂ 'ਚ ਇਹ ਸਵਾਲ ਬਾਰ-ਬਾਰ ਉੱਠਦੇ ਰਹੇ ਹੈ। ਪੰਜਾਬ ਦੀਆਂ ਸਰਕਾਰਾਂ ਵੀ ਇਹਨਾਂ ਸਵਾਲਾਂ ਤੋਂ ਬਚ ਨਹੀਂ ਸਕਦੀਆਂ, ਚਾਹੇ ਪਿਛਲੀਆਂ ਸਰਕਾਰਾਂ ਚਾਹੇ ਮੌਜੂਦਾ ਸਰਕਾਰਾਂ। ਮੌਜੂਦਾ ਸਰਕਾਰ ਨੂੰ ਵੀ ਦੇਖੋ 3 ਸਾਲ ਦਾ ਸਮਾਂ ਨਿਕਲ ਗਿਆ। ਹੁਣ ਜਦੋਂ ਰੌਲਾ ਰੱਪਾ ਪਿਆ, ਜਦੋਂ ਅਮਰੀਕਾ ਤੋਂ ਜਹਾਜ਼ ਭਰ ਭਰ ਕੇ ਡਿਪੋਰਟ ਹੋ ਕੇ ਵਾਪਸ ਆ ਰਹੇ ਹੈ, ਤਾਂ ਸਾਰਿਆਂ ਦਾ ਧਿਆਨ ਇਸ ਪਾਸੇ ਵੱਲ ਗਿਆ। ਪਰ ਇਹ ਨਹੀਂ ਕਿ ਪੰਜਾਬ ਦੇ ਵਿੱਚ ਜਿਹੜੇ ਝੂਠੇਬਾਜ਼, ਜਿਹੜੇ ਏਜੰਟ ਹੈਗੇ ਆ, ਠੱਗ ਹੈਗੇ ਆ, ਉਹਨਾਂ ਤੋਂ ਪਹਿਲੀ ਵਾਰੀ ਇੱਦਾਂ ਦੀ ਕੋਈ ਗੱਲ ਕੀਤੀ ਗਈ ਹੈ।
ਬਿਲਕੁਲ।
ਪਿਛਲੇ ਸਮੇਂ 'ਚ ਵੀ ਲਗਾਤਾਰ ਬਹੁਤ ਸਾਰੇ ਘਰ ਜਿਹੜੇ ਜਵਾਨ ਜਿਹੜੇ ਬਾਹਰ ਜਾਣਾ ਚਾਹੁੰਦੇ ਸੀ ਉਹ ਲੁੱਟੇ ਗਏ, ਠੱਗੀਆਂ ਹੋਈਆਂ, ਕਈ ਰਸਤਿਆਂ 'ਚ ਰਹਿ ਗਏ। ਆਪਾਂ ਪਨਾਮਾ ਦੀ ਗੱਲ ਕਰਦੇ ਹਾਂ, ਦੂਜੇ ਜੰਗਲਾਂ ਦੀ ਗੱਲ ਕਰਦੇ ਹਾਂ, ਕਿੱਦਾਂ ਦਰਿਆ ਨਦੀਆਂ ਚੀਰ ਕੇ ਜਾਂਦੇ, ਕੋਈ ਪਾਰ ਗਿਆ ਜਾਂ ਨਹੀਂ ਗਿਆ। ਇਹ ਪਿਛਲੇ ਕਈ ਦਹਾਕਿਆਂ ਤੋਂ ਪੰਜਾਬ 'ਚ ਵਰਤਾਰਾ ਹੋ ਰਿਹਾ।
ਹੂੰ
ਮੈਂ ਸਮਝਦਾ ਕਿ ਪਿਛਲੀਆਂ ਸਰਕਾਰਾਂ ਦੀ ਢਿੱਲ ਦੀ ਵਜ੍ਹਾ ਹੀ ਰਹੀ ਹੋਏਗੀ ਕਿ ਜਿਹਦੇ ਕਰਕੇ ਨਸ਼ਿਆਂ ਦੀ ਤਰ੍ਹਾਂ ਰੋਗ ਵੀ ਪੰਜਾਬ 'ਚ ਇੰਨਾ ਵੱਧ ਫੈਲ ਗਿਆ, ਜਿਹਦੇ 'ਚ ਪੰਜਾਬ ਦੀ ਜਾਇਦਾਦ, ਪੰਜਾਬ ਦਾ ਸਰਮਾਇਆ ਵੀ ਬਾਹਰ ਜਾ ਰਿਹਾ, ਪੰਜਾਬ ਦੀ ਜਵਾਨੀ ਵੀ ਬਾਹਰ ਜਾ ਰਹੀ ਹੈ, ਤੇ ਜਿਸ ਕਦਰ ਹੁਣ ਬੇਇੱਜ਼ਤ ਹੋ ਕੇ ਵਾਪਸ ਆਉਣਾ ਪੈ ਰਿਹਾ, ਉਹ ਤਾਂ ਨਮੋਸ਼ੀ ਤੋਂ ਬਾਅਦ ਹੋਰ ਕੋਈ ਗੱਲ ਕਹੀ ਨਹੀਂ ਜਾ ਸਕਦੀ।
ਜੀ
ਸੋ ED ਜਿਹੜੀ ਹੈਗੀ ਇਸ ਮਾਮਲੇ 'ਚ ਕਾਰਵਾਈ ਕਰ ਰਹੀ ਹੈ। ਹਰਿਆਣਾ ਵੀ ਸਾਡਾ ਗੁਆਂਢੀ ਸੂਬਾ ਹੈ, ਹਰਿਆਣੇ ਦੇ ਜਿਹੜੇ ਨੌਜਵਾਨ ਕਹਿ ਲਈਏ, ਭਵਿੱਖ ਦੀ ਆਪਾਂ ਗੱਲ ਕਰਦੇ ਹਾਂ, ਉਹ ਪੰਜਾਬ ਨਾਲੋਂ ਘੱਟ ਨਹੀਂ। ਪੰਜਾਬ ਨਾਲੋਂ ਜਿਹੜੇ ਡਿਪੋਰਟ ਹੋ ਕੇ ਆਏ ਆ, ਉਹ ਗਿਣਤੀ 'ਚ ਵੱਧ ਹੀ ਹੋਣਗੇ। ਜੇ ਪੰਜਾਬੀ ਵਾਪਸ ਆਏ ਹੈ ਤਾਂ ਹਰਿਆਣਵੀ ਵੀ ਵੱਡੀ ਗਿਣਤੀ 'ਚ ਵਾਪਸ ਆਏ ਹੈ। ਸੋ ਹਰਿਆਣਾ 'ਚ ਪੁੱਛਗਿੱਛ ਕੀਤੀ ਜਾ ਰਹੀ ਹੈ, ਪੰਜਾਬ 'ਚ ਪੁੱਛਗਿੱਛ ਕੀਤੀ ਗਈ ਹੈ। ਜਿਹੜੇ ਠੱਗ ਨੇ, ਧੋਖੇਬਾਜ਼ ਏਜੰਟ ਆ, ਉਹਨਾਂ ਦੇ ਖਿਲਾਫ ਕਾਰਵਾਈ ਜੇ ED ਕਰੇਗੀ ਤਾਂ ਲੱਗਦਾ ਕੋਈ ਨਾ ਕੋਈ ਠੋਸ ਨਤੀਜੇ ਸਾਹਮਣੇ ਆਉਣਗੇ ਔਰ ਇਹ ਵੀ ਪਤਾ ਲੱਗੇਗਾ ਇਹ ਤੰਦੂਆ ਜਾਲ ਕਿੰਨਾ ਕੁ, ਕਿਉਂਕਿ ਗੱਲ ਇਕੱਲਾ ਪੰਜਾਬ ਤੱਕ ਸੀਮਿਤ ਨਹੀਂ, ਹਰਿਆਣੇ ਤੱਕ ਸੀਮਿਤ ਨਹੀਂ, ਕੌਮੀ ਪੱਧਰ ਤੇ, ਕੌਮਾਂਤਰੀ ਪੱਧਰ ਤੇ ਹੈ। ਇਹਦਾ ਕੌਮਾਂਤਰੀ ਪੱਧਰ ਤੇ ਠੱਗਾਂ ਦਾ ਲੈਣ ਦੇਣਾ, ਇੱਥੋਂ ਭੇਜਦੇ ਆ, ਬਾਹਰ ਹੋਰ ਠੱਗ ਬੈਠੇ ਆ, ਇੱਥੇ ਹੋਰ ਠੱਗ ਬੈਠੇ ਆ। ਸੋ ਵੱਡੀ ਕਾਰਵਾਈ ਦੀ ਜ਼ਰੂਰਤ ਹੈ, ਜਿਹਨੂੰ ਰਾਜਸੀ ਧਿਰਾਂ ਤੋਂ, ਰਾਜਸੀ ਜਿਹੜਾ ਹੈਗਾ ਵਖਰੇਵਿਆਂ ਤੋਂ ਉੱਪਰ ਉੱਠ ਕੇ ਇਹਨਾਂ ਮਾਮਲਿਆਂ ਤੇ ਕਾਰਵਾਈ ਕੀਤੀ ਜਾਏ। ਪੰਜਾਬ ਸਰਕਾਰ ਤੇ ਹਰਿਆਣਾ ਸਰਕਾਰ ਵੀ ਉਮੀਦ ਹੈ ਸਹਿਯੋਗ ਕਰਨਗੀਆਂ ਇਸ ਮਾਮਲੇ 'ਚ, ਕਿਉਂਕਿ ਖੁਦ ਵੀ ਜਦੋਂ ਪੰਜਾਬ ਪੀੜਤ ਹੈ ਤਾਂ ਸੁਭਾਵਿਕ ਹੈ ਪੰਜਾਬ ਸਹਿਯੋਗ ਕਰੇਗਾ ਹੀ ਕਰੇਗਾ। ਸੋ ਉਮੀਦ ਕਰਦੇ ਹਾਂ ਕਿ ED ਨੇ ਜਿਹੜੀ ਕਾਰਵਾਈ ਸ਼ੁਰੂ ਕੀਤੀ ਹੈ, ਕੋਈ ਨਾ ਕੋਈ ਚੰਗੇ ਨਤੀਜੇ ਵੀ ਆਉਣਗੇ ਔਰ ਜਿਹੜੇ ਇੱਦਾਂ ਠੱਗ ਨੇ, ਏਜੰਟ ਇੱਦਾਂ ਦੇ ਧੋਖੇਬਾਜ਼ ਨੇ, ਉਹਨਾਂ ਦੀਆਂ ਜਿਹੜੀਆਂ ਗਲਤ ਹਰਕਤਾਂ, ਉਹਨਾਂ ਦਾ ਜਿਹੜਾ ਕਾਲਾ ਧੰਦਾ ਹੈ, ਉਸ ਨੂੰ ਵੀ ਕਿਤੇ ਠੱਲ ਪਏਗੀ। ਜੀ।
ਜੀ ਸਿੱਧੂ ਸਾਹਿਬ, ਇੱਕ ਬਹੁਤ ਵੱਡਾ ਸਿਆਸੀ ਮੁੱਦਾ ਇਸ ਸਮੇਂ ਬਣ ਚੁੱਕਿਆ ਹੈ ਹੱਦਬੰਦੀ, ਸੂਬਿਆਂ ਦੀ ਹੱਦਬੰਦੀ, ਕਿਉਂਕਿ ਸੈਂਟਰ ਗਵਰਨਮੈਂਟ ਹੈ ਜਿਹੜੀ ਉਹ ਕਿਸੇ ਹੋਰ ਪਲਾਨ ਨਾਲ ਚੱਲ ਰਹੀ ਹੈ। ਕਹਿੰਦੇ ਕਿ ਜਿੰਨੀ ਤੁਹਾਡੀ ਪਾਪੂਲੇਸ਼ਨ ਉਨੀਆਂ ਹੀ ਤੁਹਾਡੇ ਕੋਲੇ ਲੋਕ ਸਭਾ ਦੀਆਂ ਸੀਟਾਂ ਹੋਣਗੀਆਂ। ਇਸ ਤੇ ਕਾਫੀ ਜ਼ਿਆਦਾ ਜਿਹੜਾ ਮੁੱਦਾ ਭਖ ਗਿਆ, ਕਲੇਸ਼ ਹੈ ਜਿਹੜਾ ਉਹ ਛਿੜ ਗਿਆ। ਮੁੱਖ ਮੰਤਰੀ ਮਾਨ ਹੁਣੀ ਵੀ ਇਹਦੇ ਤੇ ਬੋਲੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ 8 ਸੂਬਿਆਂ ਦੇ ਮੁੱਖ ਮੰਤਰੀ ਇਸ ਤੇ ਬਹਿ ਕੇ ਗੱਲਬਾਤ ਵੀ ਕਰਨ ਜਾ ਰਹੇ ਨੇ, ਜਿਸ 'ਚ ਮੁੱਖ ਮੰਤਰੀ ਮਾਨ ਵੀ ਪਹੁੰਚਣਗੇ। ਕੀ ਲੱਗਦਾ ਤੁਹਾਨੂੰ ਕਿ ਇਹ ਜੋ ਪੂਰੀ ਇੱਕ ਪਲਾਨ ਕੀਤਾ ਜਾ ਰਿਹਾ ਸੈਂਟਰ ਦੇ ਵੱਲੋਂ, ਤੇ ਖਾਸ ਕਰਕੇ ਕਹਿੰਦੇ ਜਿਹੜੇ ਨਾਨ ਭਾਜਪਾਈ ਸੂਬੇ ਨੇ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ, ਅਹਿਮ ਸਵਾਲ ਹੈ, ਜਿੱਦਾਂ ਆਪਾਂ ਪਹਿਲਾਂ ਜਥੇਦਾਰ ਗੜਗੱਜ ਦਾ ਜ਼ਿਕਰ ਕਰ ਰਹੇ ਸੀ, ਉਹ ਵੀ ਇਹੀ ਗੱਲ ਕਹਿ ਰਹੇ ਸੀ ਕਿ ਪੰਜਾਬ, ਮੈਂ ਗੱਲ ਕਰਦਾ ਕਹਿੰਦੇ ਪੰਜਾਬ ਦੀ, ਤਾਂ ਪੰਜਾਬ ਦਾ ਭਾਵ ਇਹ ਹੈ ਕਿ ਇਹਦੇ 'ਚ ਹਿੰਦੂ ਵੀ ਸ਼ਾਮਲ ਹੈ, ਇਹਦੇ 'ਚ ਮੁਸਲਿਮ ਵੀ ਸ਼ਾਮਲ ਹੈ, ਸਿੱਖ ਵੀ ਸ਼ਾਮਲ ਹੈ। ਕਹਿੰਦੇ ਮੈਂ ਸਮੁੱਚੇ ਪੰਜਾਬ ਦੀ ਗੱਲ ਕਰਦਾ ਕਿ ਪੰਜਾਬ ਨਾਲ ਕਿਸ ਕਦਰ ਧੱਕਾ ਕੀਤਾ ਜਾ ਰਿਹਾ ਧਾਰਮਿਕ ਖੇਤਰ ਦਾ, ਰਾਜਸੀ ਖੇਤਰ ਦਾ ਤੇ ਆਰਥਿਕ ਖੇਤਰ ਦਾ। ਹੁਣ ਇਸੇ ਮੁੱਦੇ ਤੇ ਵੀ ਜੇ ਆਪਾਂ ਗੱਲ ਕਰੀਏ ਤਾਂ ਪੰਜਾਬ ਨਾਲ ਹੀ ਸਿੱਧੇ ਤੌਰ ਤੇ ਧੱਕੇ ਦੀ ਗੱਲ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਫੇਰ ਇਸ ਗੱਲ ਨੂੰ ਆਪਣੀ ਨੂੰ ਕਿਹਾ ਕਿ ਜੋ ਕੇਂਦਰ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਹੱਦਬੰਦੀ ਜਿਹੜੀ ਹੁਣ ਨਵੀਂ ਪਾਰਲੀਮੈਂਟ ਸਿਸਟਮ ਜਿਹੜਾ ਬਣੇਗਾ, ਪਾਰਲੀਮੈਂਟ ਦੀਆਂ ਸੀਟਾਂ ਨਵੇਂ ਸਿਰੇ ਤੋਂ ਵਿਉਂਤੀਆਂ ਜਾਣਗੀਆਂ, ਉਹਦੇ ਮੁਤਾਬਕ ਇਹ ਆਵਾਜ਼ ਉੱਠ ਰਹੀ ਹੈ ਕਿ ਆਬਾਦੀ ਨੂੰ ਆਧਾਰ ਬਣਾਇਆ ਜਾਏ। ਜੇ ਆਬਾਦੀ ਨੂੰ ਆਧਾਰ ਬਣਾਇਆ ਜਾਂਦਾ ਹੈ ਤਾਂ ਯੂਪੀ ਤੇ ਹੋਰ ਕੋਈ ਸੂਬੇ ਦਾ ਮੈਨੂੰ ਲੱਗਦਾ ਪੂਰੇ ਮੁਲਕ ਦਾ ਅੱਧਾ ਹਿੱਸਾ ਬਣ ਜਾਣਗੇ, ਸਾਰਾ ਅੱਧਾ ਮੁਲਕ ਇੱਕ ਪਾਸੇ ਤੇ ਯੂਪੀ ਦੇ ਦੋ ਤਿੰਨ ਸੂਬੇ ਇੱਕ ਪਾਸੇ। ਸੋ ਪੰਜਾਬ ਕਹਿ ਰਿਹਾ ਹੈ ਕਿ ਗਿਣੀ ਮਿਥੀ ਸਾਜ਼ਿਸ਼ ਹੈ ਕੇਂਦਰ ਸਰਕਾਰ ਦੀ, ਕਿ ਕਿਉਂਕਿ ਇੱਕ ਪਾਸੇ ਤਾਂ ਅਸੀਂ ਕਹਿੰਦੇ ਕਿ ਆਬਾਦੀ ਦਾ ਵਾਧਾ ਨਹੀਂ ਹੋਣਾ ਚਾਹੀਦਾ, ਆਬਾਦੀ ਆਪਣੇ ਰਿਸੋਰਸ ਦੇ ਜਿੱਦਾਂ ਦੇ ਸਾਧਨ ਆ ਸਾਡੇ ਮੁਲਕ ਦੇ ਸੂਬਿਆਂ ਦੇ, ਉਹਦੇ ਮੁਤਾਬਕ ਵਾਧਾ ਹੋਣਾ ਚਾਹੀਦਾ, ਉਹਦੀ ਬਜਾਏ ਜਿਹੜਾ ਲਾਈਫ ਦੀ ਕੁਆਲਿਟੀ ਆ ਉਹਦੇ 'ਚ ਵਾਧਾ ਹੋਣਾ ਚਾਹੀਦਾ। ਇੱਕ ਪਾਸੇ ਤਾਂ ਕਹਿੰਦੇ ਲੰਮੇ ਸਮੇਂ ਤੋਂ ਅਸੀਂ ਇਹ ਸੁਨੇਹਾ ਦਿੰਦੇ ਆ ਰਹੇ ਹਾਂ ਕਿ ਜ਼ਿੰਦਗੀ ਬਿਹਤਰ ਹੋਣੀ ਚਾਹੀਦੀ ਹੈ, ਆਬਾਦੀ ਦਾ ਵਾਧਾ ਬਿਹਤਰ ਨਹੀਂ ਬਣਾ ਸਕਦਾ ਕਿਸੇ ਨੂੰ।
ਉਸ ਸੁਨੇਹੇ ਦੇ ਬਿਲਕੁਲ ਉਲਟ ਹੈ। ਜੇ ਆਬਾਦੀ ਦੇ ਲਿਹਾਜ਼ ਨਾਲ ਬਣਾਇਆ ਜਾਏਗਾ ਤਾਂ ਫਿਰ ਪੰਜਾਬ ਹੈ, ਉਹ ਕਹਿੰਦੇ ਦੱਖਣ ਦੇ ਕਈ ਸੂਬੇ ਹੈ, ਤੇਲੰਗਾਨਾ ਹੋਰ ਹੈ, ਜਿਨ੍ਹਾਂ ਨਾਲ ਸਿੱਧੇ ਤੌਰ ਤੇ ਧੱਕਾ, ਕਿਉਂਕਿ ਜਿੱਥੇ ਆਬਾਦੀ ਘੱਟ ਹੈ ਨੈਚੁਰਲੀ ਫਿਰ ਉਹਨਾਂ ਦੀਆਂ ਸੀਟਾਂ, ਜੇ ਪੰਜਾਬ ਦੀਆਂ 13 ਸੀਟਾਂ ਆਬਾਦੀ ਦੇ ਲਿਹਾਜ਼ ਨਾਲ ਦੇਖਿਆ ਜਾਏਗਾ ਤਾਂ ਹੋ ਸਕਦਾ ਫਿਰ ਆਉਣ ਵਾਲੇ ਦਿਨਾਂ 'ਚ ਜਦੋਂ ਨਵੇਂ ਸਿਰੇ ਤੋਂ ਹੱਦਬੰਦੀ ਹੋਏਗੀ ਤਾਂ ਪੰਜਾਬ ਦੀਆਂ ਕੋਈ ਸੀਟਾਂ ਹੋਰ ਵੀ ਘੱਟ ਸਕਦੀਆਂ।
ਜੀ
ਜੇ 13 ਤੋਂ ਵੀ ਘਟਣ ਲੱਗੀਆਂ ਤਾਂ ਪੰਜਾਬ ਨਾਲ ਇਦੋਂ ਵੱਡਾ ਧੱਕਾ ਕੀ ਹੋਏਗਾ? ਇਕੱਲਾ ਪੰਜਾਬ ਹੀ ਨਹੀਂ, ਹੋਰ ਵੀ ਕਈ ਸੂਬੇ ਹੋਣਗੇ। ਭਾਜਪਾ ਜਾਂ ਕੇਂਦਰ ਸਰਕਾਰ ਨੂੰ ਵੀ ਚਾਹੀਦਾ ਕਿ ਦੂਜਿਆਂ ਸੂਬਿਆਂ ਦੀ ਸੁਣਵਾਈ ਹੋਣੀ ਚਾਹੀਦੀ ਹੈ।
ਹੂੰ
ਆਬਾਦੀ ਆਪਣੇ ਆਪ ਵਿੱਚ ਕੋਈ ਆਧਾਰ ਨਹੀਂ। ਕੌਮੀ ਪੱਧਰ ਤੇ ਆਬਾਦੀ ਪਹਿਲਾਂ ਹੀ ਬਹੁਤ ਵੱਡਾ ਮੁੱਦਾ ਹੈ, ਆਪਾਂ ਸਾਰੇ ਜਾਣਦੇ ਹਾਂ। ਅਜੇ ਵੀ ਕਰੋੜਾਂ ਕਰੋੜਾਂ ਲੋਕਾਂ ਨੂੰ ਇਹ ਦੇਸ਼ ਦੀ ਸਰਕਾਰ ਜਿਹੜੀ ਮੁਫਤ ਅਨਾਜ ਮੁਹੱਈਆ ਕਰਦੀ ਹੈ, ਸਹੂਲਤਾਂ ਮੁਹੱਈਆ ਕਰਦੀ ਹੈ।
ਬਿਲਕੁਲ।
ਕਿਉਂ? ਇਸ ਕਰਕੇ ਕਿ ਸਾਧਨਾਂ ਦੀ ਘਾਟ ਹੈ। ਜੇ ਸਾਧਨਾਂ ਦੀ ਘਾਟ ਹੈ ਤਾਂ ਫਿਰ ਅਸੀਂ ਉਹੋ ਜਿਹੇ ਫੈਸਲੇ ਕਿਉਂ ਲੈਂਦੇ ਹਾਂ ਜਿਹਦੇ ਨਾਲ ਇਹ ਦੌੜ ਲੱਗੇ ਕਿ ਆਬਾਦੀ ਕਿਹੜੇ ਸੂਬੇ ਦੀ ਵੱਧ ਹੋਏਗੀ ਤੇ ਮੁਲਕ 'ਚ ਰਾਜ ਕਰਨ 'ਚ ਵੀ ਉਹਦਾ ਹਿੱਸਾ ਵੱਧ ਹੋਏਗਾ।
ਹੂੰ
ਸੋ ਰਾਜਸੀ ਤੌਰ ਤੇ ਨਹੀਂ, ਸਗੋਂ ਦੇਸ਼ ਦੇ ਨਜ਼ਰੀਏ ਤੋਂ ਸੋਚੇ ਜਾਣ ਦੀ ਲੋੜ ਆ।
ਹੂੰ
ਮੁੱਖ ਮੰਤਰੀ ਭਗਵੰਤ ਮਾਨ ਨੇ ਸਪਸ਼ਟ ਤੌਰ ਤੇ ਇਸ ਪ੍ਰਸਤਾਵ ਦਾ ਵਿਰੋਧ ਕੀਤਾ ਕਿ ਆਬਾਦੀ ਆਪਣੇ ਆਪ ਵਿੱਚ ਕੋਈ ਕ੍ਰਾਈਟੇਰੀਆ ਨਹੀਂ ਹੋਣਾ ਚਾਹੀਦਾ ਜਿਹੜੀ ਹੱਦਬੰਦੀ ਆ ਪਾਰਲੀਮੈਂਟ ਸਿਸਟਮ ਦੀ।
ਜੀ।
ਜੀ
ਸਿੱਧੂ ਸਾਹਿਬ, ਇਹ ਅਕਸਰ ਕੀਤਾ ਜਾ ਰਿਹਾ ਹੈ। ਪਹਿਲਾਂ ਵਨ ਇਲੈਕਸ਼ਨ ਵਨ ਨੇਸ਼ਨ ਦਾ ਬਿੱਲ, ਉਹਦੇ ਤੇ ਬਹੁਤ ਰੌਲਾ ਚੱਲਿਆ, ਹੁਣ ਇਹ ਬਿੱਲ ਕੇਂਦਰ ਵੱਲੋਂ ਲਿਆਂਦਾ ਜਾ ਰਿਹਾ ਹੈ। ਕਿਸ ਤਰ੍ਹਾਂ ਦੇਖਦੇ ਹੋ ਕਿ ਕੇਂਦਰ ਅਜਿਹੇ ਬਿੱਲ ਲਿਆ ਰਹੀ ਹੈ ਜਿਹੜੇ ਕਿ ਫਿਲਹਾਲ ਸਮੇਂ ਦੀ ਲੋੜ ਨਹੀਂ ਹੈ? ਸਮੇਂ ਦੀ ਲੋੜ ਹੋਰ ਬਹੁਤ ਸਾਰੇ ਮੁੱਦੇ ਨੇ, ਡਿਵੈਲਪਮੈਂਟ ਹੈ, ਸਾਡਾ ਸਿੱਖਿਆ ਸਿਸਟਮ ਹੈ, ਹੈਲਥ ਸਿਸਟਮ ਹੈ, ਗੱਲ ਕਰੀਏ ਤਾਂ ਇਸ ਤੋਂ ਬਾਅਦ ਨਸ਼ਿਆਂ ਦਾ ਬੜਾ ਵੱਡਾ ਮੁੱਦਾ ਇਕੱਲੇ ਪੰਜਾਬ 'ਚ ਹੀ ਨਹੀਂ, ਓਵਰਆਲ ਇੰਡੀਆ ਦੇ ਵਿੱਚ ਹੈ। ਕਿਵੇਂ ਦੇਖਦੇ ਹੋ ਕਿ ਉਹਨਾਂ ਚੀਜ਼ਾਂ ਤੇ ਕੰਮ ਨਹੀਂ ਕੀਤਾ ਜਾ ਰਿਹਾ ਜਿਨ੍ਹਾਂ ਤੇ ਜ਼ਰੂਰਤ ਹੈ?
ਦੇਖੋ, ਸਿੱਧੇ ਤੌਰ ਤੇ ਨਾ ਜੇ ਆਪਾਂ ਇਹਦਾ ਜ਼ਿਕਰ ਕਰੀਏ, ਵੱਡਾ ਸਵਾਲ ਆ ਤੁਹਾਡਾ। ਇਹਨੂੰ ਆਪਾਂ ਗੱਲ ਕਰਦੇ ਹਾਂ ਕਿ ਫੈਡਰਲ ਸਿਸਟਮ ਦੀ। ਜੇ ਤੁਸੀਂ ਫੈਡਰਲ ਸਿਸਟਮ ਨੂੰ ਤਬਾਹ ਕਰਨਾ ਚਾਹੁੰਦੇ ਹੋ, ਉਹਨੂੰ ਬਰਬਾਦ ਕਰਨਾ ਚਾਹੁੰਦੇ ਹੋ, ਫਿਰ ਤਾਂ ਕੇਂਦਰ ਕੋਲ, ਜਿਹਦੇ ਕੋਲ ਵੱਧ ਅਧਿਕਾਰ ਹੈ, ਪਾਰਲੀਮੈਂਟ 'ਚ ਵੱਧ ਸੀਟਾਂ ਹੈ, ਫੈਸਲੇ ਲੈ ਸਕਦੇ ਹੈ, ਮਤੇ ਪਾਸ ਕਰਵਾ ਸਕਦੇ ਹੈ, ਸੈਸ਼ਨ ਦੇ ਵਿੱਚ ਲਿਆ ਕੇ ਸਾਰਾ ਕੁਝ ਕਰਵਾਇਆ ਜਾ ਸਕਦਾ ਹੁੰਦਾ, ਫਿਰ ਤਾਂ ਵੱਖਰੀ ਗੱਲ ਹੈ। ਜੇ ਅਸੀਂ ਜਿਹੜੇ ਸੰਵਿਧਾਨ ਦੀ ਕਹਿੰਦੇ ਕਿ ਬਹੁਤ ਵੱਡੀ ਪਾਲਣਾ ਕਰਦੇ ਹਾਂ, ਸੰਵਿਧਾਨ ਦਾ ਹਮੇਸ਼ਾ ਜ਼ਿਕਰ ਹੁੰਦਾ ਕਿ ਸੰਵਿਧਾਨ ਤੋਂ ਬਾਹਰ ਨਹੀਂ ਜਾਇਆ ਜਾ ਸਕਦਾ, ਉਹ ਸੰਵਿਧਾਨ ਤਾਂ ਫੈਡਰਲ ਢਾਂਚੇ ਨੂੰ ਬੜੀ ਤਰਜੀਹ ਦਿੱਤੀ ਗਈ ਹੈ। ਜੇ ਫੈਡਰਲ ਢਾਂਚਾ ਰਹੇਗਾ ਤਾਂ ਹੀ ਇਹ ਦੇਸ਼ ਦੀ ਵੰਨ ਸੁਵੰਨਤਾ ਰਹੇਗੀ ਨਾ। ਪੰਜਾਬ ਆਪਣੀ ਜਗ੍ਹਾ ਤੇ, ਬੰਗਾਲ ਆਪਣੀ ਜਗ੍ਹਾ ਤੇ, ਬਿਹਾਰ ਆਪਣੀ ਜਗ੍ਹਾ ਤੇ, ਯਾਨੀ ਵੱਖ-ਵੱਖ ਸੂਬੇ ਤੇ ਉਹਨਾਂ ਦੀ ਵੱਖਰੋ ਵੱਖਰੀ ਵਿਲੱਖਣਤਾ ਰਹੇਗੀ ਤੇ ਉਹਨਾਂ ਦੇ ਅਧਿਕਾਰਾਂ ਦੀ ਗੱਲ ਹੈ, ਸੂਬਿਆਂ ਦੇ ਅਧਿਕਾਰਾਂ ਦੀ ਗੱਲ ਹੈ।
ਜੀ।
ਇਸੇ ਗੱਲ ਤੇ ਇਸ ਦੇਸ਼ ਦੇ ਅੰਦਰ ਇਸ ਵੇਲੇ ਬਹੁਤੀਆਂ ਲੜਾਈਆਂ ਇਸ ਕਰਕੇ ਬਣੀਆਂ, ਸੂਬੇ ਜਿਹੜੇ ਵਿਰੋਧੀ ਸਰਕਾਰਾਂ ਦਾ ਮੇਰਾ ਭਾਵ ਹੈ ਜਿੱਥੇ ਡਬਲ ਇੰਜਣ ਦੀਆਂ ਸਰਕਾਰਾਂ ਨੇ।
ਹੂੰ
ਦਰਸ਼ਕ ਸਮਝਦੇ ਕਿ ਡਬਲ ਇੰਜਣ ਦੀ ਸਰਕਾਰ ਕਿੱਥੇ ਹੁੰਦੀ ਹੈ, ਜਿੱਥੇ ਕੇਂਦਰ 'ਚ ਭਾਜਪਾ ਸਰਕਾਰ, ਜਿਵੇਂ ਹਰਿਆਣਾ, ਹਰਿਆਣੇ 'ਚ ਵੀ ਭਾਜਪਾ ਸਰਕਾਰ, ਤਾਂ ਉਹ ਤਾਂ ਹੋਈ ਡਬਲ ਇੰਜਣ। ਡਬਲ ਇੰਜਣ ਵਾਲੇ ਤਾਂ ਬੋਲਦੇ ਨਹੀਂ, ਉਹ ਤਾਂ ਕਹਿੰਦੇ ਸਾਡੀ ਤਾਂ ਪਹਿਲਾਂ ਹੀ ਬੜੀ ਇਕਸੁਰਤਾ, ਅਸੀਂ ਤਾਂ ਬਹੁਤ ਵਿਕਾਸ ਕਰ ਰਹੇ ਹਾਂ।
ਜੀ, ਬਿਲਕੁਲ।
ਸਵਾਲ ਇਹ ਹੈ, ਜਿੱਥੇ ਵਿਰੋਧੀ ਧਿਰਾਂ ਦੀਆਂ ਸਰਕਾਰਾਂ ਹੈ, ਉਹ ਫੈਡਰਲ ਢਾਂਚੇ ਮੁਤਾਬਕ ਹੀ ਬਣੀਆਂ ਨਾ। ਜੇ ਤੁਸੀਂ ਉਹਨਾਂ ਸਰਕਾਰਾਂ ਦੇ ਅਧਿਕਾਰ ਖੋਹੋਗੇ, ਉਹਨਾਂ ਜਿਹੜੇ ਬਣਦੇ ਹੱਕ ਖੋਹੋਗੇ, ਫਾਰ ਐਗਜ਼ਾਮਪਲ ਆਪਾਂ ਖੇਤੀਬਾੜੀ ਸਿਸਟਮ ਦੀ ਗੱਲ ਕਰ ਲਈਏ, ਇੱਕ ਪਾਸੇ ਅਸੀਂ ਕਹਿੰਦੇ ਕਿ ਖੇਤੀਬਾੜੀ ਹੈ ਜਿਹੜਾ ਉਹ ਸਟੇਟ ਸਬਜੈਕਟ ਹੈ, ਦੂਜੇ ਪਾਸੇ ਫੈਸਲੇ ਕੇਂਦਰ ਲੈ ਰਿਹਾ ਖੇਤੀਬਾੜੀ ਨਾਲ ਸੰਬੰਧਿਤ, ਤਾਂ ਫਿਰ ਸਟੇਟ ਸਬਜੈਕਟ ਕਿੱਥੋਂ ਰਹਿ ਗਿਆ? ਸਿੱਧੇ ਤੌਰ ਤੇ ਦਖਲਅੰਦਾਜ਼ੀ ਕੀਤੀ ਜਾ ਰਹੀ ਹੈ।
ਜੀ ਜੀ।
ਇੱਦਾਂ ਹੀ ਆਪਾਂ ਚੋਣਾਂ ਦੀ ਗੱਲ ਕੀਤੀ ਹੈ, ਜੇ ਇੱਕ ਚੋਣ ਹੋਏਗੀ ਸਾਰੇ ਮੁਲਕ ਦੇ ਅੰਦਰ,
ਹੂੰ।
ਪੰਜਾਬ 'ਚ ਹੋਰ ਮਾਹੌਲ ਹੈ, ਮਹਾਰਾਸ਼ਟਰ 'ਚ ਹੋਰ ਮੌਸਮ ਹੋ ਸਕਦਾ ਹੈ, ਗੁਜਰਾਤ 'ਚ ਹੋਰ ਸਕਦਾ, ਬੰਗਾਲ 'ਚ ਹੋਰ ਹੋ ਸਕਦਾ ਹੈ, ਤਾਂ ਵੱਖਰੇ ਵੱਖਰੇ ਤੌਰ ਤੇ ਚੱਲਦੇ ਹਾਂ, ਇੱਕ ਚੋਣ ਇੱਕੋ ਸਮੇਂ ਕਿਵੇਂ ਹੋ ਸਕਦੀ ਹੈ?
ਬਿਲਕੁਲ।
ਬਹੁਤ ਸਾਰੀਆਂ ਗੁੰਝਲਾਂ, ਕੰਪਲਿਕੇਸ਼ਨਸ ਹੈਗੀਆਂ। ਤੇ ਇਸ ਦੇ ਨਾਲ ਸਭ ਤੋਂ ਵੱਡੀ ਗੱਲ ਇਹ ਵੀ ਹੋਏਗੀ ਕਿ ਸੂਬਿਆਂ ਦੀਆਂ ਸਰਕਾਰਾਂ ਦੇ ਕੱਦ ਬੌਣੇ ਹੋ ਕੇ ਰਹਿ ਜਾਣਗੇ, ਕਿਉਂਕਿ ਪ੍ਰਧਾਨ ਮੰਤਰੀ ਆਏਗਾ ਸੂਬੇ 'ਚ ਸੰਬੋਧਨ ਕਰਨ, ਕੋਈ ਵੀ ਜਿਹੜਾ ਮੁਲਕ ਦਾ ਪ੍ਰਧਾਨ ਮੰਤਰੀ ਹੋਇਆ, ਜੇ ਇਹ ਕੱਲ੍ਹ ਨੂੰ ਬਦਲ ਵੀ ਸਕਦੇ ਹੈ, ਪ੍ਰਧਾਨ ਮੰਤਰੀ ਆਏਗਾ ਤਾਂ ਪ੍ਰਧਾਨ ਮੰਤਰੀ ਬੋਲੇਗਾ ਕਿ ਕੇਂਦਰ 'ਚ ਮੇਰੀ ਸਰਕਾਰ ਹੈ, ਸੂਬਿਆਂ 'ਚ ਮੇਰੀ ਸਰਕਾਰ ਆਏਗੀ ਤਾਂ ਤਦ ਹੀ ਤੁਹਾਡੇ ਜਿਹੜਾ ਹੈਗਾ ਸੂਬੇ ਦਾ ਵਿਕਾਸ ਹੋ ਸਕਦਾ।
ਹੂੰ। ਜੀ ਜੀ ਜੀ।
ਸੋ ਸੂਬਿਆਂ ਦੇ ਫਿਰ ਜਿਹੜੇ ਮੁੱਖ ਮੰਤਰੀ ਹੋਣਗੇ, ਮੰਤਰੀ ਮੰਡਲ ਦੇ ਮੈਂਬਰ ਹੋਣਗੇ, ਕੈਬਨਿਟ ਮੰਤਰੀ ਹੋਣਗੇ, ਉਹਨਾਂ ਦੇ ਕੱਦ ਦਾ ਫਿਰ ਮਿਊਨਿਸਪਲ ਕਮੇਟੀਆਂ ਵਰਗੇ ਰਹਿ ਜਾਣਗੇ। ਸੋ ਮੁਲਕ ਦੀ ਵੰਨ ਸੁਵੰਨਤਾ ਤੇ ਫੈਡਰਲ ਢਾਂਚੇ ਦੇ ਚੱਲਦਿਆਂ ਇਹੋ ਜਿਹੇ ਫੈਸਲੇ ਨਹੀਂ ਲਏ ਜਾਣੇ ਚਾਹੀਦੇ ਜਿਹੜੇ ਤੇ ਸਿੱਧੇ ਤੌਰ ਤੇ ਕੇਂਦਰ ਤੇ ਸੂਬਿਆਂ ਸਰਕਾਰਾਂ 'ਚ ਟਕਰਾਅ ਦਾ ਕਾਰਨ ਬਣ। ਜੀ,
ਜੀ ਸ਼ਿਵ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ, ਸੋ ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੁਝ ਅਹਿਮ ਵਿਸ਼ਿਆਂ ਦੇ ਉੱਪਰ ਵਿਚਾਰ ਚਰਚਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।